ਮੰਮੀ, ਕਿੱਥੇ ਵਗ ਗਏ ਸੀਗੇ ਤੁਸੀਂ? ਉਹ ਲਾਡੀ ਪੁੱਛੀ ਜਾਂਦਾ ਸੀਗਾ ਤੁਹਾਡੇ ਬਾਰੇ।
ਪਹਿਲਾਂ ਤਾਂ ਮੈਨੂੰ ਐਂ ਦੱਸ ਵੀ ਜੇ ਮੈਂ ਕਿਤੇ ਜਾਣਾ ਹੁੰਦਾ, ਮੈਂ ਰਜਿਸਟਰ ਤੇ ਲਿਖ ਕੇ ਜਾਇਆ ਕਰਾਂ?
ਮੰਮੀ, ਜੋ ਤੁਹਾਨੂੰ ਪੁੱਛਦੇ ਸੀ ਪੁੱਠਾ ਕਿਉਂ?
ਹੈ ਆਉਂਦੀ ਲੱਗੇ ਨੇ ਸਵਾਲ ਜਵਾਬ ਕਰਨ, ਤੈਨੂੰ ਦੱਸਣਾ ਜ਼ਰੂਰੀ ਹੈ?
ਮਾਂ, ਮੈਂ ਪੁੱਛਿਆ ਨਹੀਂ ਹੈਗਾ, ਮੈਨੂੰ ਤਾਂ ਲਾਡੀ ਕਹਿੰਦਾ ਸੀ ਮੰਮੀ ਨੂੰ ਪੁੱਛ ਕਿੱਥੇ ਆ। ਮੈਂ ਤੁਹਾਨੂੰ ਇੱਧਰ ਆਉਂਦਿਆਂ ਦੇਖ ਲਿਆ ਤਾਂ ਮੈਂ ਤੁਹਾਨੂੰ ਪੁੱਛ ਲਿਆ ਵੀ ਕਿੱਧਰ ਜਾ ਕੇ ਆਏ ਹੋ।
ਮੈਨੂੰ ਤਾਂ ਪਿੰਡ 'ਚ ਸੌ ਦੇ ਦੁੱਖ ਦੇ ਸੁੱਖ ਦੇ ਜਾਣਾ ਪਊਗਾ। ਹੈ ਆਉਣ ਸਾਰ ਲੱਗ ਜਾ ਕਰੋ ਪੁੱਛਣ ਕਿੱਥੇ ਗਈ ਸੀ ਕਿੱਥੇ ਨਾ, ਲੈ ਦੱਸ ਦੱਸ ਦੇ ਇਹਨੂੰ।
ਨਾਲੇ ਘਬਰਾਏ ਜੇ ਲੱਗਦੇ ਹੋ, ਕੋਈ ਗੱਲ ਹੋ ਗਈ? ਜੇ ਹੋ ਗਈ ਤਾਂ ਦੱਸ ਦਿਓ।
ਨੀ ਕੜਮੀਏ, ਕਿਉਂ ਇਹ ਜਿਹਾ ਕੁਛ ਬੋਲਦੀ ਹੁੰਨੀ ਆ? ਸੁੱਖੀ ਸਾਂਦੀ ਕਿਉਂ ਕੋਈ ਗੱਲ ਹੋਵੇ? ਮੈਂ ਤਾਂ ਹੁਣ ਏਡੀ ਦੂਰੋਂ ਤੁਰ ਕੇ ਆਈ ਆ, ਥੱਕ ਗਈ, ਦੱਸ ਹੋਰ ਕੀ ਹੋਣਾ ਹੈਗਾ?
ਨਹੀਂ, ਮੈਨੂੰ ਲੱਗਿਆ ਵੀ ਅੱਗੇ ਤੁਸੀਂ ਠੀਕ ਸੀ।
ਤੈਨੂੰ ਤਾਂ ਉਹੀ ਲੱਗੀ ਜਾਂਦਾ ਰਹਿੰਦਾ ਹੈ, ਤੇਰੇ ਲੱਗਣ ਨੂੰ ਕੀ ਕਰਾਂ ਮੈਂ? ਹਾਂ,
ਨਾ ਪਤਾ ਲੱਗ ਜਾਂਦਾ ਨਾ ਜਦੋਂ ਤੁਸੀਂ ਘਬਰਾਏ ਹੁੰਨੇ ਹੋ ਜਾਂ ਜਦੋਂ ਤੁਸੀਂ ਖੁਸ਼ ਹੁੰਨੇ ਹੋ। ਜੇ ਤਾਂ ਖੁਸ਼ ਹੁੰਨੇ ਹੋ ਉਹ ਤਾਂ ਬੋਲੀਆਂ ਪਾਉਣੇ ਹੋ, ਜਦੋਂ ਘਬਰਾਏ ਹੁੰਨੇ ਹੋ ਉਦੋਂ ਫਿਰ ਐਂ ਜਿਹੇ ਹੋ ਜਾਂਦਾ ਤੁਹਾਡਾ ਮੂੰਹ।
ਮੈਨੂੰ ਤਾਂ ਤੇਰੀ ਸਮਝ ਨਹੀਂ ਆਉਂਦੀ ਵੀ ਤੂੰ ਇਹੋ ਜਿਹਾ ਬੰਦੇ ਦਾ ਕਿਹੜਾ ਐਕਸਰਾ ਕਰ ਲੈਨੀ ਹੈ ਵੀ ਜਿਹੜੀਆਂ ਤੈਨੂੰ ਸਾਰੀਆਂ ਹੀ ਮਰਜ਼ਾਂ ਪਤਾ ਲੱਗ ਜਾਂਦੀਆਂ ਨੇ।
ਮੰਮੀ, ਐਕਸਰੇ ਕਰਨ ਦੀ ਲੋੜ ਹੀ ਨਹੀਂ ਪੈਂਦੀ, ਅੱਖਾਂ ਤੋਂ ਹੀ ਪਤਾ ਲੱਗ ਜਾਂਦਾ ਡਰ।
ਬਸ ਕਰ, ਬਸ ਕਰ, ਨਾ ਬਾਹਲੇ ਜਵਾਬ ਸਵਾਲ ਕਰਿਆ ਕਰ, ਆਪਦੇ ਕੰਮ ਤੱਕ ਮਤਲਬ ਰੱਖਿਆ ਕਰ, ਜਾਂ ਮੁੰਡੇ ਦਾ ਧਿਆਨ ਕਰ ਲੈ ਉਧਰ।
ਮੁੰਡੇ ਦਾ ਹੀ ਧਿਆਨ ਕਰੀ ਜਾਂਦੀ ਸੀ, ਉਹਨਾਂ ਨੇ ਭੇਜਿਆ ਸੀ ਤਾਂ ਹੀ ਤੁਹਾਡੇ ਕੋਲ ਆਈ ਸੀ। ਨਹੀਂ, ਮੇਰਾ ਵੀ ਦਿਲ ਨਹੀਂ ਕਰਦਾ ਤੁਹਾਨੂੰ ਸਵਾਲ ਪੁੱਛਾਂ ਜਾਂ ਤੁਹਾਨੂੰ ਕੁਝ ਦੱਸਾਂ।
ਹੁਣ ਸਾਰਾ ਕੁਝ ਪਤਾ ਲੱਗ ਗਿਆ ਤੈਨੂੰ ਵੀ ਮੈਂ ਕਿੱਥੇ ਗਈ ਸੀ, ਕਿੱਥੋਂ ਆਈ ਆ। ਹੁਣ ਤਾਂ ਮੇਰਾ ਖਹਿੜਾ ਛੱਡ ਦੇ।
ਜਵਾਬ ਜੋ ਉਹਨਾਂ ਕੋਲ ਬੁਲਾਈ ਜਾਂਦੇ ਤੁਹਾਨੂੰ।
ਹਾਂ, ਬੁਲਾਈ ਜਾਂਦੇ ਆ।
ਸਾਰਾ ਹੀ ਮੈਨੂੰ ਪਤਾ ਵੀ ਕਿੱਥੇ ਤੁਰੀ ਫਿਰਦੀ ਆ ਤੇ ਕਿਹੜੇ ਕੰਮ ਜਾਨੀ ਆ ਤੇ ਹੁਣ ਕਾਹਤੋਂ ਘਬਰਾਈ ਫਿਰਦੀ ਆ। ਪਰ ਕੋਈ ਨਾ, ਉਹ ਟਾਈਮ ਵੀ ਛੇਤੀ ਆ ਜਾਊਗਾ ਜਦੋਂ ਤੇਰੀਆਂ ਕਰਤੂਤਾਂ ਸਾਹਮਣੇ ਆ ਗਈਆਂ, ਨਾਲੇ ਇਸ ਘਰ 'ਚ ਸੁੱਖ ਸ਼ਾਂਤੀ ਆ ਜੂਗੀ। ਨਾਲੇ ਮੰਮੀ, ਜਿਹੜੀਆਂ ਚਲਾਕੀਆਂ ਤੂੰ ਕਰਦੀ ਫਿਰਦੀ ਆ ਨਾ, ਫਿਰ ਤੈਨੂੰ ਐਂ ਲੱਗਦਾ ਕਿਸੇ ਨੂੰ ਪਤਾ ਹੀ ਨਹੀਂ, ਪਰ ਸਾਰੇ ਹੀ ਪਤਾ। ਐਡੀ ਭੋਲੀ ਮੈਂ ਵੀ ਨਹੀਂ ਹੈਗੀ, ਰਗ ਰਗ ਤੋਂ ਵਾਕਿਫ ਆ ਮੈਂ। ਕੋਈ ਗੱਲ ਨਹੀਂ, ਛੇਤੀ ਉਹ ਟਾਈਮ ਆਉਣ ਵਾਲਾ ਜਦੋਂ ਸਾਰਿਆਂ ਸਾਹਮਣੇ ਸ਼ਿੰਦਰਪਾਲ ਦੀ ਸੱਚਾਈ ਆ ਜੂਗੀ।
ਲੈ ਭੈਣ ਜੀ, ਕਿੰਨਾ ਲਿੱਸਾ ਹੋ ਗਿਆ, ਜਮੀ ਐ ਹੋਇਆ ਪਿਆ।
ਉਹੀ ਤਾਂ ਹੈ, ਫਿਰ ਹੁਣ ਕਿੰਨੇ ਦਿਨ ਹੋ ਗਏ ਰੋਟੀ ਤਾਂ ਛੁੱਟੀ ਪਈ ਹੈ। ਹੈਂ
ਹੋਰ ਦੱਸਦਾ ਸੀ, ਕਹਿੰਦਾ ਮੰਮੀ, ਕਹਿੰਦਾ ਮੈਂ ਤਾਂ ਰੋਟੀ ਵੀ ਨਹੀਂ ਖਾ ਕੇ ਦੇਖੀ, ਦਲੀਆ ਦੁਲੀਆ ਜਿਹਾ ਖਾ ਲੈਣਾ ਹੁੰਦਾ ਕਹਿੰਦਾ।
ਉਹੀ ਤਾਂ ਹੈ, ਖਾਣ ਸਮਝ ਹੀ ਨਹੀਂ ਆਉਂਦੀ ਵੀ ਕੀ ਹੋਇਆ ਕੀ ਨਾ, ਟੈਸਟਾਂ 'ਚ ਨਹੀਂ ਕੁਛ ਆਉਂਦਾ। ਇੱਕ ਤਾਂ ਹੁੰਦਾ ਵੀ ਬਿਮਾਰੀ ਦਾ ਬਈ ਭੇਤ ਲੱਗ ਜੇ ਤਾਂ ਉਹੀ ਜੀ ਦਵਾਈ ਵੀ ਲੱਗ ਜਾਂਦੀ ਹੈ। ਖਬਰ ਕੀ ਹੋਇਆ ਪਿਆ ਹੈਗਾ।
ਵਧੀਆ ਤੁਰਿਆ ਫਿਰਦਾ ਸੀ, ਵਧੀਆ ਕੰਮ ਧੰਦਾ ਕਰਦਾ ਸੀ, ਐ ਅਚਾਨਕ ਕੀ ਹੋ ਗਿਆ?
ਇਹੀ ਤਾਂ ਸਾਡੇ ਨਹੀਂ ਸਮਝ ਆਉਂਦਾ, ਬਸ ਉਹੀ ਗੱਲ ਕਹਿੰਦੇ ਤਾਂ ਹੁੰਦੇ ਆ ਵੀ ਭੈਣੇ ਦੰਦਾ ਮਾੜਾ ਹੁੰਦਾ ਹੈਗਾ ਹੈ।
ਹਾਂ, ਸਹੀ ਗੱਲ ਹੈ।
ਹਾਂ, ਅੱਜ ਕੱਲ ਕੌਣ ਕਿਸੇ ਤੇ ਰਾਜੀ ਹੈ।
ਹਾਂ, ਲੋਕ ਜੇ ਕੋਈ ਚੱਜ ਦਾ ਕੰਮ ਕਰਨ ਲੱਗ ਜੂ ਤਾਂ ਨਹੀਂ ਜਰਦੇ ਹੈ, ਚੱਜ ਦਾ ਕੋਈ ਕੱਪੜਾ ਲੀੜਾ ਪਾ ਲੂ ਅਗਲਾ ਤਾਂ ਨਹੀਂ ਜਰਦੇ।
ਉਹੀ ਤਾਂ ਹੈ, ਫਿਰ ਹੁਣ ਕੀ ਕੀਤਾ ਜਾਵੇ।
ਮੰਮੀ ਤੁਸੀਂ?
ਹਾਂ ਪੁੱਤ, ਹੋਰ ਕਿਵੇਂ?
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ, ਹੋਰ ਠੀਕ ਹੈ?
ਹਾਂ, ਮੈਂ ਵਧੀਆ, ਤੁਸੀਂ ਦੱਸੋ ਠੀਕ ਹੋ?
ਹਾਂ ਠੀਕ ਹੈ ਪੁੱਤ ਮੈਂ ਤਾਂ।
ਕੁੜੇ ਤੂੰ ਉੱਥੇ ਉਹਦੇ ਕੋਲੇ ਲਾਡੀ ਕੋਲੇ ਬਹਿ ਜਾਂਦੀ, ਉਹਨੂੰ ਇਕੱਲੇ ਨੂੰ ਛੱਡੇ ਹੀ।
ਮੰਮੀ ਜੀ, ਲਾਡੀ ਕੋਲ ਤਾਂ ਮਨਿੰਦਰ ਬੈਠੀ ਹੈ। ਤੇ ਤੁਸੀਂ ਐਂ ਦੱਸੋ, ਮੈਂ ਚਾਹ ਬਣਾਵਾਂ?
ਬਸ ਪੁੱਤ, ਚਾਹ ਤਾਂ ਮੈਨੂੰ ਪੀ ਲਈ ਸੀ ਮੈਂ ਅੰਦਰ, ਉਦੋਂ ਲਾਡੀ ਪੀ ਜਾਂਦਾ ਸੀ, ਉਸੇ ਚ ਦੇਤੀ ਮੈਨੂੰ ਤਾਂ ਥੋੜੀ ਜੀ। ਕਹਿੰਦਾ ਲੈ ਮੰਮੀ ਪੀ ਲੈ।
ਅੱਛਾ ਅੱਛਾ।
ਤੇ ਭਾਈ ਧਿਆਨ ਰੱਖਿਆ ਕਰੋ ਤੁਸੀਂ ਉਹਦਾ।
ਮੰਮੀ, ਧਿਆਨ ਤਾਂ ਬਾਹਲਾ ਰੱਖਦੇ ਹਾਂ ਅਸੀਂ, ਪਤਾ ਨਹੀਂ ਇੱਕੋ ਦਮ ਉਹਨਾਂ ਨੂੰ ਕੀ ਹੋ ਗਿਆ, ਸਮਝ ਹੀ ਨਹੀਂ ਆਉਂਦੀ ਹੈਗੀ। ਪਹਿਲਾਂ ਕਦੇ ਬਿਮਾਰ ਨਹੀਂ ਹੋਏ ਇੰਨਾ।
ਹੋਰ ਮੈਨੂੰ ਤਾਂ ਇੰਨਾ ਫਿਕਰ ਲੱਗਿਆ ਜਦੋਂ ਇਹਨੇ ਦੱਸਿਆ, ਮੈਂ ਕਿਹਾ ਮੈਂ ਤਾਂ ਜਾਵਾਂ, ਮੈਂ ਕਿਹਾ ਪਤਾ ਲੈ ਕੇ ਆਵਾਂ।
ਉਹੀ ਤਾਂ ਹੈ, ਫਿਰ ਆਪਦਾ ਤਾਂ ਚਿੱਤ ਨਹੀਂ ਖੜਦਾ।
ਹਾਂ, ਚਿੱਤ ਕਿੱਥੇ ਖੜਦਾ ਭੈਣ ਜੀ।
ਹੁਣ ਉਹਦਾ ਧਿਆਨ ਕੀ ਰੱਖਣਗੇ, ਇਹ ਤਾਂ ਆਪਦਾ ਧਿਆਨ ਨਹੀਂ ਰੱਖਦੀਆਂ ਹੈ।
ਗੱਲ ਤਾਂ ਉਹੀ ਹੈ ਭਾਈ।
ਵੀ ਹੁਣ ਠੰਡ ਦਾ ਮੌਕਾ, ਕੋਈ ਕੋਟੀ ਪਾ ਲਓ, ਸ਼ਾਲ ਲੈ ਲਓ।
ਹਾਂ
ਲੈ ਆਹ ਦੇਖ ਲੈ, ਲੈ ਕੇ ਚੁੰਨੀ ਸਾਰਾ ਦਿਨ ਐ ਫਿਰੀ ਜਾਂਦੀ ਹੈ, ਸਿਰ ਨਹੀਂ ਢੱਕਦੀ ਹੈਗੀ।
ਹਾਂ
ਫਿਰ ਹੁਣ ਬਿਮਾਰ ਤਾਂ ਹੋਣਾ ਹੀ ਹੈ, ਪਹਿਲਾਂ ਉਹ ਮੰਜੇ 'ਚ ਪਿਆ, ਫਿਰ ਇਹਨੂੰ ਸਾਂਭੀ ਜਾਵਾਂਗੇ।
ਮੰਮੀ ਜੀ, ਹੁਣ ਕਿਹੜੀ ਠੰਡ ਰਹਿ ਗਈ।
ਪੁੱਤ ਕੋਈ ਨਾ, ਜਿਵੇਂ ਤੇਰੀ ਸੱਸ ਕਹਿੰਦੀ ਹੈ ਨਾ ਉਵੇਂ ਕਰਿਆ ਕਰ, ਚੱਜ ਦਾ ਕੱਪੜਾ ਲੀੜਾ ਪਾ ਲਿਆ ਕਰ।
ਹਾਂ,
ਚਲ ਮੰਮੀ,
ਹਾਂ
ਉਹੀ ਤਾਂ ਹੈ।
ਮੈਂ ਚਾਹ ਹੋਰ ਬਣਾਉਣੀ ਆ, ਹੋਰ ਪੀ ਲਿਓ ਚਾਹ, ਇੰਨੇ ਮੈਂ ਕੋਈ ਕੰਮ ਧੰਦਾ ਕਰਾਂ।
ਬਣਾ ਲੈ ਕੋਈ ਨਾ, ਤੇਰੀ ਸੱਸ ਵਾਸਤੇ ਵੀ ਬਣਾ ਦੀ।
ਚੰਗਾ।
ਦੱਸ।
ਮੈਨੂੰ ਤਾਂ ਬਲਾਈ ਬੇਸ਼ਰਮੀ ਆਉਂਦੀ ਹੈ ਜਦੋਂ ਕੋਈ ਘਰੇ ਆ ਵਗ ਜਾਂਦਾ, ਅਗਲਾ ਕਹਿੰਦਾ ਵੀ ਇਹਨਾਂ ਦੀ ਨੂੰਹ ਐਂ ਫਿਰਦੀ ਆ। ਆਹ ਹੁਣ ਕੁਛ ਦਿਨਾਂ ਦੀ ਨੇ ਨਵਾਂ ਰਿਵਾਜ ਕੱਢ ਛੱਡਿਆ ਹੈਗਾ, ਹੁਣ ਸਿਰ ਤੇ ਚੁੰਨੀ ਵੀ ਨੀ ਲੈਂਦੀ ਆ, ਖੁੱਲੇ ਵਾਲ ਛੱਡ ਲੂ, ਲੈ ਦੱਸ।
ਨਾ ਨਾ ਭੈਣ ਜੀ, ਕਹਿ ਦਿਆ ਕਰੋ, ਮੈਂ ਤਾਂ ਭੋਰਾ ਗੁੱਸਾ ਨਹੀਂ ਕਰਦੀ, ਤੁਹਾਡਾ ਹੱਕ ਬਣਦਾ ਕਹਿਣ ਦਾ।
ਹਾਂ, ਬਥੇਰਾ ਕਹਿਣੀ ਆ, ਸੁਣਦੀਆਂ ਨੀ, ਮੂਹਰੋਂ ਵੀਹ ਸੁਣਾਉਂਦੀਆਂ ਨੇ।
ਹਾਂ, ਵੀ ਸੁਣਾਉਂਦੇ, ਮੈਂ ਵੀ ਕਹਿ ਕੇ ਜਾਊਂ ਭਾਈ ਤੇਰੇ ਸਹੁਰਿਆਂ ਦਾ ਘਰ ਹੈ, ਪੇਕਿਆਂ ਦਾ ਨਹੀਂ, ਪੇਕਿਆਂ ਦੇ ਸਰ ਜਾਂਦਾ ਹਜੇ।
ਹਾਂ, ਉਹੀ ਤਾਂ ਹੈ, ਹੁਣ ਪਿੰਡ ਚੋਂ ਕੋਈ ਨਾ ਕੋਈ ਆ ਜਾਂਦਾ, ਕੋਈ ਰਿਸ਼ਤੇਦਾਰ ਆ ਜਾਂਦਾ, ਸ਼ਰਮੀ ਤਾਂ ਮੈਨੂੰ ਆਉਂਦੀ ਹੈ।
ਹਾਂ ਆਉਂਦਾ ਭੈਣ ਜੀ, ਜਿਹਨੂੰ ਪਤਾ ਲੱਗਦਾ ਅਗਲਾ ਕਹਿੰਦਾ ਮੁੰਡਾ ਬਿਮਾਰ ਹੈ, ਚੱਲ ਪਤਾ ਲੈ ਕੇ ਜਾਈਏ।
ਹੈਂ। ਹਾਂ,
ਹੈਂ, ਪਰ ਇਹ ਸੋਚਦੀਆਂ ਨੀ ਅੱਜ ਕੱਲ ਦੀਆਂ ਜਵਾਕੜੀਆਂ ਜਾਂ ਕਾਹਨੂੰ ਸੋਚਦੀਆਂ।
ਗੱਲ ਤਾਂ ਐ ਹੁੰਦਾ ਵੀ ਇੱਕ ਤਾਂ ਧੀ ਪੁੱਤ ਮੰਨ ਲੈਂਦਾ ਕਿਸੇ ਦੀ ਗੱਲ, ਵੀ ਭਾਈ ਜਿਵੇਂ ਮਾਂ ਪਿਓ ਨੇ ਕਹਿਤਾ ਠੀਕ ਹੈ, ਕੋਈ ਚੰਗੀ ਮਾਤੀ ਦਿੰਦਾ।
ਹਾਂ
ਇਹ ਤਾਂ ਉਲਟਾ ਮੈਨੂੰ ਇੱਕ ਦੀਆਂ 20 ਸੁਣਾਉਂਦੀ ਹੈ, ਬਰਾਬਰ ਬੋਲਦੀ ਹੈ, ਫਿਰ ਹਾਰ ਕੇ ਮੈਂ ਚੁੱਪ ਕਰ ਜਾਂਦੀ ਆ ਭਾਈ।
ਨਾ ਮੈਂ ਕਹਿ ਕੇ ਜਾਊਂ ਵੀ ਭਾਈ ਤੇਰਾ ਮਤਲਬ ਕੀ ਹੈ ਬਰਾਬਰ ਬੋਲਣ ਦਾ, ਤੇਰੀ ਸੱਸ ਹੈ।
ਹਾਂ,
ਜਵਾਕ ਜੇ ਦਿਸਦੇ ਨਹੀਂ ਕਿੱਧਰ ਗਏ?
ਉਹ ਇੱਥੇ ਹੀ ਸਕੂਲੋਂ ਆ ਕੇ ਖੇਡਣ ਬਾਗੇ ਹੋਣੇ ਆ ਬਾਹਰੇ।
ਹਾਂ, ਜਵਾਕਾਂ ਨੂੰ ਆਹੀ ਲਾ ਆਉਂਦਾ ਵੀ ਚੱਲ ਸਕੂਲੋਂ ਆਏ ਆ ਹੁਣ 10 ਮਿੰਟ ਖੇਡ ਆਈਏ।
ਹਾਂ, ਘਰੇ ਕਿੱਥੇ ਖੜਦੇ ਆ ਅੱਜ ਕੱਲ, ਬਸ ਐਂ ਹੀ ਆ।
ਹਾਂ, ਹੋਰ ਮੁੰਡਾ ਠੀਕ ਰਹਿੰਦਾ?
ਹਾਂ, ਬਸ ਠੀਕ ਹੈ।
ਚਲੋ ਕੀ ਕਰੇ ਦੱਸ, ਇਹਦੀ ਬਾਹਲੀ ਟੈਨਸ਼ਨ ਹੋ ਗਈ ਲਾਡੀ ਦੀ। ਤੇ
ਕਦੇ ਨਹੀਂ ਸੀ ਇਹਦਾ ਤਾਂ ਸਿਰ ਦੁਖਿਆ, ਖਾਨੀ ਹੁਣ ਕੀ ਹੋ ਗਿਆ।
ਉਹੀ ਤਾਂ ਮੈਂ ਪੁੱਛਿਆ ਬੁਲਬੁਲ ਨੂੰ, ਮੈਂ ਕਿਹਾ ਉਹਦਾ ਤਾਂ ਕਦੇ ਕੁਛ ਦਿਖਿਆ ਹੀ ਨਹੀਂ ਸੀ, ਹੁਣ ਅਚਾਨਕ ਹੀ ਕੀ ਹੋ ਗਿਆ? ਕਹਿੰਦੀ ਪਤਾ ਹੀ ਨਹੀਂ, ਚੰਗੇ ਭਲੇ ਨੂੰ ਬਸ।
ਉਹੀ ਹੈ, ਜੇ ਮੈਂ ਕਹਿ ਦਿੰਦੀ ਆ ਵੀ ਪੁੱਤ 10 ਮਿੰਟ ਧੁੱਪੇ ਬਹਿ ਜਾ, ਬਾਹਰੇ ਮੰਜਾ ਕੱਢ ਦਿੰਦੀ ਆ, ਨਾ ਬਾਹਰੇ ਵੀ ਨਹੀਂ ਨਿਕਲਦਾ, ਹੁਣ ਦੱਸ ਅੰਦਰ ਹੀ ਪਿਆ ਰਹਿੰਦਾ ਹੈਗਾ।
ਹਾਂ
ਹੈਂ।
ਹਾਂ, ਤੁਹਾਡੇ ਤਾਂ ਸੁੱਖ ਨਾਲ ਸੋਹਣੀ ਧੁੱਪ ਆਉਂਦੀ ਐ, ਇੱਥੇ ਮੰਜਾ ਡਾਹ ਲਿਆ ਕਰੇ, ਲੈ ਪੈ ਜਾ ਕਰੇ।
ਉਹੀ ਆਖੇ ਨੀ ਲੱਗਦਾ, ਆਖੇ ਨੀ ਲੱਗਦਾ, ਕਹਿੰਦਾ ਨਾ ਮੇਰੇ ਤਾਂ ਚਿੱਤ ਨਹੀਂ ਮੰਨਦਾ ਵਾ ਕੁਛ। ਤਾਂ ਹੁਣ ਜਦੋਂ ਰੋਟੀ ਪਾਣੀ ਨਹੀਂ ਖਾਂਦਾ ਭੈਣੇ, ਕਮਜ਼ੋਰੀ ਹੋਈ ਪਈ ਹੈ।
ਹਾਂ, ਕੁਛ ਨਾ ਬਿਮਾਰ ਬੰਦੇ ਦਾ ਉਹੀ ਜੀ ਖਿਜਣ ਲੱਗ ਜਾਂਦਾ ਭੈਣ ਜੀ, ਜੇ ਆਪਾਂ ਕੋਈ ਹਾਂ ਚੱਜ ਦੀ ਗੱਲ ਕਹਿੰਦੇ ਆ ਨਾ ਤੇ ਫਿਰ ਉਹ ਚੰਗੀ ਨਹੀਂ ਲੱਗਦੀ ਬਿਮਾਰ ਬੰਦੇ ਨੂੰ।
ਹਾਂ ਹਾਂ, ਉਹ ਤਾਂ ਮੂੰਹ ਸਿਰ ਲਪੇਟ ਕੇ ਪਿਆ ਰਹਿੰਦਾ ਸਾਰਾ ਦਿਨ। ਹਾਂ, ਉਹ ਤਾਂ ਗੱਲ ਹੈਗੀ ਆ।
ਚਲੋ ਭੈਣ ਜੀ ਕੋਈ ਨਾ, ਚੱਜ ਦੇ ਥਾਂ ਦਿਖਾ ਲਓ ਕਿਤੇ। ਹੈਂ।
ਮੈਂ ਤਾਂ ਜਿੱਥੇ ਕੋਈ ਦੱਸਦਾ ਮੈਂ ਤਾਂ ਉੱਥੇ ਹੀ ਲੈ ਜਾਂਦੀ ਆ।
ਗੱਲ ਤਾਂ ਉਹੀ ਹੈ ਨਾ, ਆਪ ਮਾਂ ਪਿਓ ਤਾਂ ਨਹੀਂ ਕੋਈ ਐ ਕਸਰ ਛੱਡਦਾ ਹੁੰਦਾ ਇਲਾਜ ਕਰਾਉਣ ਕਨੀਓ।
ਲੈ ਦੱਸ, ਹੁਣ ਉੱਥੀ ਬਹਿ ਗਈ ਜਾ ਕੇ। ਕੁੜੇ ਬਣਾ ਲਾ ਘੁੱਟ ਚਾਹ ਦੀ ਟਾਈਮ ਨਾਲ।
ਲਿਆ ਬੁਲਬੁਲ, ਜਾਣਾ ਹੈ ਪੁੱਤ, ਮੈਂ ਮੁੜਨਾ ਛੇਤੀ ਘਰੇ।
ਉਹੀ ਹੈ ਫਿਰ ਕਵੇਲਾ ਹੋ ਜੂ ਤੈਨੂੰ।
ਹੋਰ ਤਾਂ ਹੀ ਕਹਿੰਦੇ ਆ ਪਸ਼ੂ ਦਾ ਔਖਾ ਹੋ ਜੂ ਫਿਰ। ਗਾਂ ਜੀ ਨੂੰ ਜਾ ਕੇ ਕੱਖ ਕੁੱਖ ਸੰਨੀ ਸੁੰਨੀ ਰਲਾਉਣੀ ਆ। ਮੈਂ ਕਿਹਾ ਚੱਲ ਮੈਂ ਭੱਜ ਕੇ ਪਤਾ ਲੈ ਆਵਾਂ। ਤੇ ਉਹ ਪੁੜੀਆਂ ਜਿਹੀਆਂ ਦਿੱਤੀਆਂ ਨੀ ਫਿਰ ਤੁਸੀਂ ਜਿਹੜੀਆਂ ਮੈਂ ਲੈਤੀਆਂ ਸੀ?
ਪਤਾ ਨਹੀਂ ਭਾਈ, ਇਹ ਦੇਈ ਜਾਂਦੀ ਹੈ ਦਵਾਈ ਤਾਂ।
ਹਾਂ, ਉਹ ਵੀ ਬਹੁਤ ਵਧੀਆ ਭੈਣ ਜੀ।
ਹਾਂ, ਮੈਂ ਤਾਂ ਆਖਿਆ ਸੀ, ਮੈਂ ਕਿਹਾ ਹੁਣ ਜਦੋਂ ਇੱਕ ਡਾਕਟਰ ਦੀ ਦਵਾਈ ਚੱਲਦੀ ਹੈ ਭਾਈ ਇੱਕ ਚੱਲਣ ਦੇ। ਹੈਂ, ਹੁਣ ਪਹਿਲਾਂ ਆਪਾਂ ਅੰਗਰੇਜ਼ੀ ਦਵਾਈਆਂ ਦੇਈ ਜਾਂਦੇ ਹਾਂ, ਵਿੱਚ ਹੀ ਦੇਸੀ ਦਵਾਈਆਂ ਦੇਈ ਜਾਂਦੇ, ਉਹਦੇ ਨਾਲ ਕੀ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ ਗੱਲ।
ਭੈਣ ਜੀ, ਮੈਂ ਦੇਖੋ ਤੁਹਾਡੇ ਸਾਹਮਣੇ ਕਿੰਨੀ ਖਾ ਲਈ ਸੀ ਦਵਾਈ ਹੈ, ਮੇਰੀ ਆਈ ਨਹੀਂ ਸੀ ਆਸ, ਮੰਜੇ ਤੋਂ ਨਹੀਂ ਸੀ ਉੱਠਿਆ ਜਾਂਦਾ, ਮੈਂ ਵੀ ਆਈ ਖਿੱਚਦੀ ਹੁੰਦੀ ਸੀ।
ਹੂੰ। ਹਾਂ,
ਤੇ ਉਹ ਪੁੜੀਆਂ ਨਾਲ ਦੇਖ ਲੈ, ਦੋ ਪੁੜੀਆਂ ਹੀ ਲਈਆਂ ਸੀ ਮੈਂ, ਦੋ ਪੁੜੀਆਂ ਨਾਲ ਹੀ ਮੈਂ ਉੱਠਣ ਲੱਗ ਗਈ ਸੀ ਮੰਜੇ ਤੋਂ।
ਚੱਲ ਕੀ ਪਤਾ ਭਾਈ ਫਰਕ ਪੈ ਜੇ, ਉਹ ਵੀ ਦੇ ਕੇ ਦੇਖ ਲੈਂਦੇ ਆ।
ਨਹੀਂ, ਫਰਕ ਪਊਗਾ ਉਹਨਾਂ ਨਾਲ ਤਾਂ।
ਹਾਂ, ਕਹਿੰਦੇ ਤਾਂ ਹੁੰਦੇ ਨਹੀਂ ਪਤਾ ਫਿਰ ਕਿਤੋਂ ਸਵਾਦ ਹੀ ਚੁੰਡੀ ਅਸਰ ਕਰ ਜੇ।
ਹਾਂ ਹਾਂ, ਸਹੀ ਗੱਲ ਹੈ, ਸਿਆਣਿਆਂ ਨੇ ਸਹੀ ਕਿਹਾ ਵੀ ਚਾਹੇ ਆਪਾਂ ਲੱਖਾਂ ਦੀ ਖਾ ਲਈਏ, ਜੇ 5 ਰੁਪਈਆਂ ਦੀ ਪੁੜੀ ਖਾ ਲਈਏ, ਕੀ ਪਤਾ ਉਹਦੇ ਨਾਲ ਹੀ ਫਾਇਦਾ ਹੋ ਜਾਂਦਾ ਹੈ।
ਹੈਂ, ਉਹੀ ਤਾਂ ਹੈ। ਹਾਂ, ਬਾਕੀ ਫਿਰ ਆਪਦੇ ਕਰਮਾਂ ਦੀਆਂ ਖੇਡਾਂ ਨੇ।
ਹਾਂ, ਨਹੀਂ ਨਹੀਂ, ਕਰਮਾਂ ਦੀਆਂ ਖੇਡਾਂ ਕਿਉਂ ਆ, ਠੀਕ ਹੋ ਜੂ ਸੁੱਖ ਨਾਲ, ਕੋਈ ਗੱਲ ਨਹੀਂ। ਬਿਮਾਰੀ ਠਮਾਰੀ ਤਾਂ ਬੰਦਿਆਂ ਤੇ ਹੀ ਆਉਂਦੀ ਹੈ, ਫਿਰ ਕੀ ਹੈ, ਐ ਮਨ ਛੋਟਾ ਨਾ ਕਰਿਆ ਕਰੋ, ਕੁਛ ਨਹੀਂ ਹੁੰਦਾ। ਆ ਜਾ।
ਖੜ ਮੰਮੀ, ਮੇਰੀ ਗੱਲ ਸੁਣ।
ਹਾਂ।
ਤੂੰ ਐਂ ਮੂੰਹ ਚੱਕ ਕੇ ਆਈ ਨਹੀਂ, ਕਮ ਸੇ ਕਮ ਫੋਨ ਕਰਕੇ ਆਈਦਾ ਹੁੰਦਾ ਵੀ ਮੈਂ ਆ ਰਹੀ ਹਾਂ।
ਨੀ ਕਮਲੀਏ, ਮੈਂ ਤੈਨੂੰ ਫੋਨ ਕੀ ਕਰਦੀ, ਮੈਂ ਤਾਂ ਇਹਦੇ ਕੋਲੇ ਆਈ ਸੀ। ਮੈਂ ਆਖਿਆ ਜਾਂਦੀ ਜਾਂਦੀ ਚੱਲ ਨਾਲੇ ਤੇਰੀ ਸੱਸ ਨੂੰ ਆਏ ਨਹੀਂ ਹੋਊਗਾ ਵੀ ਮੇਰਾ ਪੁੱਤ ਬਿਮਾਰ ਸੀ, ਪਤਾ ਲੈਣ ਨਹੀਂ ਆਈ।
ਗੱਲ ਤਾਂ ਸਹੀ ਹੈ ਮਾਂ।
ਸਮਝਦੀ ਨਹੀਂ ਤੂੰ ਗੱਲ।
ਹੁਣ ਫਿਰ ਕੀ ਮਾਹੌਲ ਲੱਗਦਾ, ਮਰ ਜੂਗਾ ਇਹ ਲਾਡੀ?
ਨਹੀਂ, ਉਹਦਾ ਤਾਂ ਮੂੰਹ ਉਤਰਿਆ ਪਿਆ ਜਮੀ। ਮੈਨੂੰ ਤਾਂ ਲੱਗਦਾ ਜਿਹੜੀ ਹਾਲਤ ਮੈਂ ਦੇਖੀ ਹੈ ਵੀ ਥੋੜੇ ਦਿਨਾਂ ਦਾ ਹੀ ਆ ਉਹ ਭਾਈ।
ਹੋਰ ਮੰਮੀ, ਮੈਨੂੰ ਵੀ ਐਂ ਲੱਗੀ ਜਾਂਦਾ ਵੀ ਦੂਏ ਤੀਏ ਦਿਨ ਤਾਂ ਇਹਨੂੰ ਅਟੈਕ ਆ ਜਾਊਗਾ ਤੇ ਰੱਬ ਨੂੰ ਪਿਆਰਾ ਹੋ ਜਾਊਗਾ।
ਹਾਂ। ਹਾਂ, ਇੱਕ ਤਾਂ ਮੇਰਾ ਢਿੱਡ ਜਾ ਮੱਚਿਆ ਕੁੜੇ ਉਹਦੇ ਮੂੰਹ ਕੰਨੀ ਦੇਖ ਕੇ। ਹੈਂ ਨਹੀਂ ਹੋਰ, ਮੈਂ ਕਿਹਾ ਦੇਖੀ ਲੈ, ਵਧੀਆ ਤੁਰਦਾ ਫਿਰਦਾ ਸੀ, ਜਮੀ ਐ ਸੁੱਬੀ ਚ ਬੰਨਣ ਜੋਗਾ ਹੋ ਗਿਆ ਉਹ ਤਾਂ।
ਕਿਉਂ? ਉਹ ਚੱਲ ਮੰਮੀ, ਇਹ ਤਾਂ ਕਰਮਾਂ ਦਾ ਫਲ ਹੁੰਦਾ।
ਹਾਂ।
ਆਪਦੇ ਕਰਮ ਇਹਨੇ ਮਾੜੇ ਕਰੇ ਨੇ, ਤਾਂ ਹੀ ਤਾਂ ਹੁਣ ਰੱਬ ਕੋਲ ਛੇਤੀ ਜਾਂਦਾ ਆ। ਆਪਣਾ ਕਿਹੜਾ ਦਿਲ ਕਰਦਾ ਵੀ ਆਪਾਂ ਕਿਸੇ ਦਾ ਕਤਲ ਕਰੀਏ? ਹੁਣ ਸਾਡਾ ਜੀਵਨ ਹੀ ਇਹੋ ਜਿਹਾ ਹੋਇਆ ਪਿਆ, ਐਸ਼ ਵੀ ਤਾਂ ਕਰਨੀ ਆ ਆਪਾਂ ਇਸ ਘਰ ਨਾਲ।
ਨਹੀਂ ਬਸ ਪੁੱਤ, ਆ ਤੇਰੀ ਐਸ਼ ਨੂੰ ਦੇਖ ਕੇ ਤਾਂ ਮੈਂ ਆਹ ਪਾਪੜ ਵੇਲੀ ਜਾਨੀ ਐ, ਨਹੀਂ ਮੇਰਾ ਕੀ ਜੀ ਕਰਦਾ ਸੀ ਹੈ। ਬਸ ਹੁਣ ਦੇਖੀ ਜਾਈ, ਇਸ ਘਰ ਤੇ ਆਪਣਾ ਹੀ ਰਾਜ ਹੋਊਗਾ। ਹਾਂ।
ਹੈ ਮੰਮੀ, ਮੈਂ ਤਾਂ ਐਂ ਸੋਚੀ ਜਾਂਦੀ ਆ, ਪਤਾ ਨਹੀਂ ਆਪਾਂ ਨੇ ਕਿੰਨੇ ਕੁ ਪਾਪ ਕਰ ਲਏ ਹਨਾ, ਰੱਬ ਆਪਾਂ ਨੂੰ ਮਾਫ ਕਰੂ ਪਤਾ ਨਹੀਂ ਨਾ।
ਨਹੀਂ ਚੱਲ ਕੋਈ ਨਾ, ਅਗਲੇ ਘਰ ਜਾ ਕੇ ਕਿਹਨੇ ਦੇਖਿਆ। ਹਾਂ, ਉਹੀ ਤਾਂ ਗੱਲ ਐ।
ਗੱਲ ਤਾਂ ਸਹੀ ਹੈ ਮਾਂ। ਚੱਲ ਮਾਂ, ਹੁਣ ਤੂੰ ਟਾਈਮ ਨਾਲ ਜਾ, ਉੱਥੇ ਘਰ ਬਾਰ ਐਂ ਛੱਡ ਕੇ ਆਈ ਹੋਣੀ ਤੂੰ।
ਚੱਲ ਚੰਗਾ, ਆਈ ਛੱਡ ਕੇ ਆਈ ਸੀ ਮੈਂ ਤਾਂ।
ਤੇ ਮੈਨੂੰ ਐਂ ਦੱਸ ਮੰਮੀ, ਪੂੜੀਆਂ ਜੀਆਂ ਦੇਣਾ ਬੰਦ ਕਰਦਾ ਮੈਂ, ਕੱਲ ਨੂੰ ਜੇ ਮੇਥੇ ਗੱਲ ਆ ਗਈ ਫਿਰ ਮੈਂ ਕੀ ਕਰਾਂਗੀ?
ਹਾਂ, ਬਸ ਫਿਰ ਤੂੰ ਤੇਰੀ ਸੱਸ ਨੂੰ ਐਂ ਕਹਿ ਦੀ ਵੀ ਮੰਮੀ ਮੈਂ ਤਾਂ ਆਹ ਦਵਾਈ ਦਿੰਦੀ ਨਹੀਂ, ਵੀ ਤੁਸੀਂ ਅੰਗਰੇਜ਼ੀ ਦਿੰਦੇ ਹੋ, ਦੇਸੀ ਦਿੰਦੀ ਨਹੀਂ, ਮੈਂ ਤਾਂ ਮੇਰੀ ਮੰਮੀ ਨੂੰ ਫੜਾਇਆ ਆਉਂਗੀ।
ਹਾਂ।
ਤੂੰ ਐਂ ਕਹਿ ਦੀ।
ਠੀਕ ਹੈ।
ਹਾਂ, ਬਸ ਠੀਕ ਹੈ ਨਾ, ਤੇਰੇ ਸਿਰ ਤੇ ਨਹੀਂ ਕੋਈ ਗੱਲ ਹੋਣੀ ਵੀ ਇਹਨੇ ਵਿੱਚ ਕੋਈ ਦਵਾਈ ਦੇਤੀ।
ਹਾਂ, ਗੱਲ ਤਾਂ ਉਹੀ ਹੈ।
ਹੋਰ।
ਕੱਲ ਨੂੰ ਮੇਰਾ ਗੁਲਾਮਾ ਫੜ ਲੂਗੀ ਵੀ ਤੂੰ ਦਵਾਈਆਂ ਦਿੰਦੀ ਸੀ, ਪਤਾ ਨਹੀਂ ਕਿੱਥੋਂ ਲਿਆ ਲਿਆ ਕੇ, ਵੀ ਤੇਰਾ ਕੀਤਾ ਕਰਾਇਆ ਸੀਗਾ।
ਗੱਲ ਸਹੀ ਹੈ, ਬਸ ਤੂੰ ਕਹਿ ਦੀ, ਤੇਰੀ ਸੱਸ ਨੂੰ ਕੇਰਾ ਦਿਖਾ ਦੀ ਉਹ ਵੀ ਮੰਮੀ ਆਹ ਪਈ ਹੈ ਦਵਾਈ, ਮੈਂ ਤਾਂ ਜਿਵੇਂ ਉਵੇਂ ਲਿਆਈ ਸੀ, ਆਪਾਂ ਨਹੀਂ ਦਿੱਤੇ।
ਹਾਂ।
ਠੀਕ ਹੈ ਨਾ? ਚੱਲ ਚੰਗਾ, ਮੈਂ ਜਾਨੀ ਆ।
ਚਲ ਠੀਕ ਹੈ ਮੰਮੀ।
ਠੀਕ ਹੈ। ਚੰਗਾ ਪੁੱਤ, ਤੇ ਤੂੰ ਵੀ ਧਿਆਨ ਨਾਲ ਰਿਹਾ ਕਰ।
ਧਿਆਨ ਨਾਲ ਜਾਈ।
ਨਾਲੇ ਗੱਲ ਸੁਣ, ਉਹ ਕਹੀ ਜਾਂਦੀ ਸਿਰ ਤੇ ਚੁੰਨੀ ਨਹੀਂ ਲੈਂਦੀ, ਕੱਪੜੇ ਇਹੋ ਜਿਹੇ ਪਾਉਂਦੀ।
ਤੂੰ ਵੀ ਨਾਲ ਹੀ ਲੱਗ ਜਾਂਦੀ ਉਹਦੇ ਬੋਲਣਾ, ਆਪਦੀ ਕੁੜੀ ਦੀ ਸਾਈਡ ਤਾਂ ਕੀ ਲੈਣੀ ਹੈ, ਉਹ ਤਾਂ ਮੈਨੂੰ ਹੀ ਬੋਲੀ ਜਾਂਦੀ ਆ।
ਨਹੀਂ ਪੁੱਤ, ਮੇਰੀ ਗੱਲ ਸੁਣ, ਮਾੜਾ ਮੋਟਾ ਮਾਵਾਂ ਨੂੰ ਰੱਖਣਾ ਪੈਂਦਾ ਮੂੰਹ ਮੁਲਾਜ਼ਾ। ਤੈਨੂੰ ਕੀ ਪਤਾ, ਅਗਲੀ ਐ ਕਹੂਗੀ ਵੀ ਪਤਾ ਨਹੀਂ ਇਹ ਸਿਰੇ ਚੜਾਉਂਦੀ ਹੈ ਧੀ ਨੂੰ। ਹਾਂ।
ਅਨਪੜ੍ਹ ਹੀ ਸਮਝ ਰੱਖਿਆ।
ਚੱਲ ਕੋਈ ਨਾ, ਕੁਛ ਨਹੀਂ ਹੁੰਦਾ, ਜਿਵੇਂ ਮਾੜਾ ਮੋਟਾ ਕਰਦੀ ਉਵੇਂ ਚੱਲੀ ਜਾ। ਕਰਨੀ ਤਾਂ ਤੂੰ ਆਪਦੀ ਮਨ ਮਰਜ਼ੀ ਹੈ, ਮੈਨੂੰ ਪਤਾ ਹੀ ਹੈ। ਹਾਂ।
ਠੀਕ ਹੈ।
ਚੱਲ ਚੰਗਾ, ਮੈਂ ਜਾਨੀ ਆ।
ਬੁਲਬੁਲ ਕਿੱਥੇ ਆ?
ਮਰ ਗਈ, ਇੱਥੇ ਹੀ ਆ। ਆ ਜੂਗੀ ਹੁਣ ਮੂੰਹ ਚੱਕ ਕੇ ਕੋਈ ਕੰਮ ਕਰਾਉਣ।
ਬੁਲਬੁਲ, ਮੈਂ ਕਹਿੰਦੀ ਸੀ, ਮੈਂ ਨਾ ਲਾਡੀ ਨੂੰ ਦਵਾਈ ਦਿੰਨੀ ਆ ਹਨਾ, ਤੇ ਨਾਲੇ ਮੈਂ ਮਾੜਾ ਜਿਹਾ ਜਵਾਕਾਂ ਨੂੰ ਵੀ ਪੜਾਉਣਾ ਹੈਗਾ, ਤੇ ਤੂੰ ਐਂ ਕਰੀ, ਅੱਜ ਰੋਟੀ ਸਬਜ਼ੀ ਸਾਰਾ ਕੁਝ ਬਣਾ ਲਈ ਚੰਗਾ ਭੈਣ ਬਣ ਕੇ।
ਨਾ ਮੈਨੂੰ ਐਂ ਦੱਸ, ਮੈਂ ਉਹਰੇ ਵਿਹਲੀ ਤੁਰੀ ਫਿਰਦੀ ਆ, ਤੈਨੂੰ ਨਹੀਂ ਦਿਖਦਾ ਵੀ ਮੈਂ ਕੱਖ ਕੰਡਾ ਪਾਇਆ ਹੈ? ਹੋਰ ਕੰਮ ਵੀ ਵਾਧੂ ਮੈਂ ਹੀ ਕਰੇ ਨੇ।
ਚੱਲ ਕੋਈ ਗੱਲ ਨਹੀਂ ਆ, ਤੇ ਤੇਰਾ 2-4 ਮਿੰਟਾਂ ਦਾ ਕੰਮ ਆ, ਉਹਦੇ ਬਾਅਦ ਆਟਾ ਗੁੰਨ ਕੇ ਰੋਟੀਆਂ ਲਾ ਲਈ, ਸਬਜ਼ੀ ਤਾਂ ਚੱਲ ਅੱਜ ਸਵੇਰ ਵਾਲੀ ਪਈ ਪਈ ਹੋਊਗੀ, ਉਹੀ ਗਰਮ ਕਰ ਲਈ।
ਮੇਰੀ ਗੱਲ ਸੁਣ, ਜਵਾਕਾਂ ਨੂੰ ਫੇਰ ਪੜ੍ਹਾ ਲਈ, ਠੀਕ ਹੈ? ਰੋਟੀ ਟੁੱਕ ਦਾ ਤੂੰ ਆਪੇ ਕਰ ਲਾ, ਨੌਕਰ ਨਹੀਂ ਹੈਗੀ ਮੈਂ ਹਰੇਕ ਕੰਮ ਮੈਂ ਕਰੀ ਜਾਵਾਂ।
ਇੱਕ ਗੱਲ ਆ, ਤੈਨੂੰ ਪਿਆਰ ਦੀ ਭਾਸ਼ਾ ਸਮਝ ਨਹੀਂ ਆਉਂਦੀ ਹਨਾ। ਜੇ ਤੈਨੂੰ ਭੈਣ ਕਹਿ ਕੇ ਗੱਲ ਕਰ ਲਈਏ ਉਹ ਤਾਂ ਤੈਨੂੰ ਸਮਝ ਆਉਂਦੀ ਨਹੀਂ, ਜੇ ਤੈਨੂੰ ਗੁੱਸੇ ਨਾਲ ਗੱਲ ਕਰੀਏ ਫੇਰ ਹੀ ਤੂੰ ਕੰਮ ਕਰਦੀ ਆ ਹਨਾ।
ਨਾ ਸਾਰਾ ਦਿਨ ਲਾਡੀ ਕੋਲ ਹੀ ਬੈਠੀ ਆ, ਵਿਹਲੀ ਆ ਉੱਥੇ। 2-4 ਮਿੰਟ ਜੇ ਉਹਦੇ ਕੋਲ ਉੱਠ ਜਾਏਂਗੀ ਫਿਰ ਕਿਤੇ ਨਹੀਂ ਉਹ ਮਰਨ ਲੱਗਾ।
ਪਹਿਲਾਂ ਮੂੰਹ ਸੰਭਾਲ ਕੇ ਗੱਲ ਕਰ ਨਾ। ਆਹ ਕੀ ਤਰੀਕਾ ਹੁੰਦਾ ਤੇਰਾ? ਕੁਛ ਲੱਗਦਾ ਨਹੀਂ ਉਹ ਤੂੰ ਐਂ ਬੋਲਦੀ ਕਿ ਇਹੀ ਭਾਲਦੀ ਆ ਤੂੰ ਬਸ?
ਮੈਥੋਂ ਤਾਂ ਨਫ਼ਰਤ ਕਰਦਾ ਹੈ, ਤੈਨੂੰ ਹੀ ਸਮਝਦਾ ਜੋ ਸਮਝਦਾ ਉਹ।
ਹਾਂ, ਤੇ ਫਿਰ ਜੇ ਉਹ ਬਿਮਾਰ ਆ ਤਾਂ ਉਹਦੇ ਕੋਲ ਤਾਂ ਬੈਠਣਾ ਹੀ ਪਊਗਾ ਹੈਂ? ਤੂੰ ਤਾਂ ਜਾ ਕੇ ਕੋਈ ਹਾਲ ਚਾਲ ਵੀ ਨਹੀਂ ਪੁੱਛਦੀ।
ਆਹੋ, ਬੈਠਣਾ ਪਊਗਾ। ਫਿਰ ਘਰ ਦਾ ਕੰਮ ਕਰ ਲਾ ਮਾੜਾ ਮੋਟਾ। ਕਿਉਂ? ਅੱਛਾ, ਮੈਂ ਉਹਦਾ ਹਾਲ ਚਾਲ ਨਹੀਂ ਪੁੱਛਦੀ, ਦਵਾਈ ਨਾ ਮੈਂ ਹੀ ਦਿੰਨੀ ਆ ਉਹਨੂੰ।
ਆਹੋ, ਦਵਾਈ ਤੂੰ ਦਿੰਨੀ ਆ, ਮੈਨੂੰ ਪਤਾ ਹੀ ਕਿਹੜੀਆਂ ਦਵਾਈਆਂ ਦਿੰਨੀ ਆ ਤੂੰ। ਨਾਲੇ ਊਂ ਤਾਂ ਇੱਥੇ ਆਉਣ ਨੂੰ ਮਰਦੀ ਫਿਰਦੀ ਸੀ ਉਹ ਤਾਂ ਹੈ, ਕੋਟਾਂ ਤੱਕ ਵੀ ਵਗ ਗਈ ਤੇ ਹੁਣ ਐ ਬੋਲਦੀ ਆ ਤੂੰ ਹੈ।
ਜਿਹੜਾ ਕੁਝ ਤੁਸੀਂ ਮੇਰੇ ਨਾਲ ਕਰੀ ਜਾਂਦੇ ਹੋ ਨਾ, ਤੁਹਾਨੂੰ ਵੀ ਪਤਾ ਹੀ ਹੈ, ਜਿਹੜਾ ਤੁਸੀਂ ਮੈਨੂੰ ਤੰਗ ਕਰਨ ਨੂੰ ਲਿੱਤਾ ਵੀ। ਮੈਂ ਤਾਂ ਉਸ ਵੇਲੇ ਨੂੰ ਪਛਤਾਨੀ ਹਾਂ ਜਿਸ ਦਿਨ ਮੈਂ ਇਸ ਘਰੇ ਵਾਪਸ ਆ ਗਈ ਸੀ।
ਅਸੀਂ ਤਾਂ ਨਾ ਓਹੋ, ਰਸਤੇ ਤਾਂ ਖੁੱਲੇ ਆ, ਤੈਨੂੰ ਇੱਥੇ ਕੋਈ ਰੱਖ ਕੇ ਰਾਜੀ ਨਹੀਂ। ਜਾਂ ਤਾਂ ਐ ਕਹਿ ਵੀ ਤੇਰੀ ਬਾਂਹ ਫੜੀ ਹੋਈ ਆ ਵੀ ਬੁਲਬੁਲ ਨਾ ਜਾ, ਉਹ ਖੁੱਲਾ ਪਿਆ ਦਰਵਾਜ਼ਾ ਤੇ ਵਗ ਜਾ, ਤੈਨੂੰ ਕਿਸੇ ਨੇ ਫੜਿਆ ਨਹੀਂ ਹੋਇਆ।
ਮੇਰੇ ਨਾਲ ਨਾ ਬਹੁਤੀ ਭਗਾਈ ਨਾ ਮਾਰ, ਠੀਕ ਹੈ? ਜਿਹੜੇ ਕੰਮ ਤੂੰ ਕਰਨੇ ਆ, ਤੂੰ ਕਰ ਲੈ, ਮੈਨੂੰ ਮੇਰੇ ਕੰਮ ਪਤਾ ਨੇ, ਮੈਂ ਆਪਣੇ ਕੰਮ ਕਰਨ ਲੱਗੀ ਆ, ਮੈਥੋਂ ਫਾਲਤੂ ਦੇ ਕੰਮ ਨਹੀਂ ਹੁੰਦੇ।
ਫਾਲਤੂ ਦੇ ਕੰਮ ਨਹੀਂ, ਇਹਦਾ ਕੰਮ ਤੈਨੂੰ ਕਰਨੇ ਹੀ ਪੈਣੇ ਆ। ਔਖੀ ਹੋ ਕੇ ਕਰ, ਸੌਖੀ ਹੋ ਕੇ ਕਰ, ਖੁਸ਼ ਹੋ ਕੇ ਕਰ, ਦੁਖੀ ਹੋ ਕੇ ਕਰ।
ਤੇ ਜੇ ਮੈਂ ਕੰਮ ਨਾ ਕਰਾਂ ਫਿਰ?
ਫਿਰ ਤੂੰ ਮੰਮੀ ਨਾਲ ਜਾ ਕੇ ਨਿਪਟੀ, ਮੇਰਾ ਤੇ ਇਹ ਚ ਕੋਈ ਰੋਲ ਨਹੀਂ ਹੈਗਾ।
ਮੇਰੀ ਗੱਲ ਸੁਣ, ਆ ਮਾਂ ਦਾ ਨਾਮ ਲੈ ਕੇ ਨਾ ਮੈਨੂੰ ਡਰਾਇਆ ਨਾ ਕਰ।
ਤੇ ਫਿਰ ਡਰਿਆ ਨਾ ਕਰ। ਫਿਰ ਡਰ ਦੇਸੀ ਰਿਹਾ, ਜੇ ਡਰਦੀ ਨਹੀਂ ਤਾਂ ਆਹ ਕੰਮ ਕਿਉਂ ਕਰ ਰਹੀ ਹੈ?
ਤੇ ਮੈਂ ਤਾਂ ਡਰਦੀ ਨਹੀਂ।
ਫਿਰ ਬਹਿ ਜਾ ਮੰਜੇ ਤੇ ਚੜ ਕੇ ਜਾ ਕੇ।
ਉਹ ਤੂੰ ਜਾ ਕੇ ਨਾ ਕੰਮ ਕਰ ਲਾ, ਕਿਉਂ ਤੈਨੂੰ ਮੈਂ ਹੀ ਦਿਖਦੀ ਆ ਤਾਂ ਪਾਉਣ ਨੂੰ?
ਮੈਂ ਨਾ ਪਿਆਰ ਨਾਲ ਹੀ ਗੱਲ ਕਰਨ ਆਈ ਸੀ, ਮੈਂ ਤੇਰੇ ਕੋਲੋਂ ਮਦਦ ਹੀ ਮੰਗੀ ਸੀ।
ਮੇਰੇ ਬਿਨਾਂ ਤਾਂ ਤੈਨੂੰ ਸਾਹ ਨਹੀਂ ਆਉਂਦਾ, ਤਾਂ ਹੀ ਮੇਰੇ ਨਾਲ ਗੱਲਾਂ ਕਰਨ ਆਉਂਦੀ ਆ, ਜਾਨ ਜਾਨ ਲੜਦੀ ਆ। ਆ ਬੰਨੇ ਤੇਰੇ ਮੇਰੇ ਹੱਥ।
ਜਦੋਂ ਤੂੰ ਵਗ ਜਾਂਦੀ ਨਾ, ਮੈਨੂੰ ਤਾਂ ਉਦੋਂ ਸਾਹ ਆਉਂਦਾ ਸਗੋਂ। ਤੂੰ ਵਗ ਜਾ, ਸੱਚੀ ਮੈਨੂੰ ਸੁੱਖ ਦਾ ਸਾਹ ਆ ਜਾਊਗਾ, ਮੈਂ ਆਪੇ ਕਰ ਲਿਆ ਕਰੂੰਗੀ ਸਾਰਾ ਕੁਝ।
ਮੈਂ ਕਹਿੰਨੀ ਆ ਤੂੰ ਵਗ ਜਾ ਇੱਥੋਂ, ਸਾਡੀ ਜਾਨ ਦੁਖੀ ਕਰੀ ਹੋਈ ਐ ਤੂੰ।
ਮੈਂ ਜਾਨ ਦੁਖੀ ਕੀਤੀ ਹੋਈ ਆ? ਸਾਰੇ ਘਰ ਦੀ ਜਾਨ ਤਾਂ ਤੂੰ ਦੁਖੀ ਕੀਤੀ ਹੋਈ ਆ। ਨਾਲੇ ਇੱਕ ਗੱਲ ਦੱਸ, ਤੈਨੂੰ ਪਤਾ ਵੀ ਇੱਥੇ ਤੈਨੂੰ ਕੋਈ ਚੰਗਾ ਨਹੀਂ ਸਮਝਦਾ, ਨਾਲੇ ਇੰਨੇ ਕੰਮ ਕਰਾਉਂਦਾ, ਨਾਲੇ ਇੱਥੇ ਰਹਿ ਕੇ ਕਰਦੀ ਵੀ ਕੀ ਆ?
ਆ
ਤੂੰ ਆਪਦੀ ਮਾਂ ਕੋਲ ਕਿਉਂ ਨਹੀਂ ਜਾਂਦੀ?
ਮੇਰੀ ਗੱਲ ਸੁਣ, ਚੰਗਾ ਤੈਨੂੰ ਕਿਹੜਾ ਸੱਸ ਸਮਝਦੀ ਐ? ਜਿਹੜੀਆਂ ਗਾਲਾਂ ਮੈਂ ਖਾਂਦੀ ਆ ਉਹੀ ਗਾਲਾਂ ਤੂੰ ਵੀ ਖਾਂਦੀ ਐ।
ਚੱਲ ਸੱਸ ਦੀ ਗੱਲ ਤਾਂ ਛੱਡ, ਉਹ ਤਾਂ ਨਾਲ ਖੜੇ ਨਾ ਖੜੇ ਚਾਰ ਗਾਲਾਂ ਵੀ ਦੇ ਲੈ, ਚੱਲ ਸੱਸਾਂ ਦਾ ਤਾਂ ਸੁਭਾਅ ਹੀ ਇਹੋ ਜਾਂਦਾ। ਮੇਰਾ ਤਾਂ ਘਰ ਵਾਲਾ ਮੇਰੇ ਨਾਲ ਖੜਦਾ, ਮੈਨੂੰ ਤਾਂ ਇਹੀ ਬਥੇਰਾ ਬਸ।
ਆਹੋ ਖੜਦਾ ਘਰ ਵਾਲਾ ਤੇਰੇ ਨਾਲ, ਉਹ ਤਾਂ ਦਿਖ ਹੀ ਜਾਂਦਾ ਕਿੰਨਾ ਕੁ ਖੜਦਾ ਕਿੰਨਾ ਨਹੀਂ। ਜਦੋਂ ਤੇਰਾ ਪਿਓ ਜੇਲ੍ਹ 'ਚ ਗਿਆ ਸੀ ਉਦੋਂ ਤਾਂ ਸਿਰਫ ਉਹਨੇ ਤੈਨੂੰ ਕਿਹਾ ਹੀ ਸੀਗਾ ਵੀ ਅਸੀਂ ਤਾਂ ਛੁਡਾਉਣ ਦੀ ਬਹੁਤ ਕੋਸ਼ਿਸ਼ ਕਰ ਰਹੇ ਹਾਂ, ਪਰ ਕਿਤੇ ਨਹੀਂ ਕਿਸੇ ਨਾਲ ਕੋਈ ਗੱਲ ਕਰੀ ਸੀ। ਇਹ ਤਾਂ ਮੈਨੂੰ ਹੀ ਪਤਾ ਹੈ ਕੀ ਕੀਤਾ ਕੀ ਨਹੀਂ। ਚੱਲ ਐਨੀਵੇਜ਼, ਮੈਂ ਨਾ ਪੋਲਾਂ ਖੋਲਣੀ ਨਹੀਂ ਚਾਹੁੰਦੀ ਇਹਨਾਂ ਦੀਆਂ, ਜਿਹੜੇ ਰਾਜ਼ ਨੇ ਤਾਂ ਉਹ ਰਾਜ਼ ਰਹਿਣ ਤਾਂ ਵਧੀਆ ਗੱਲ ਹੈ। ਤੇ ਹਾਂ ਸੱਚ, ਮੈਂ ਇੱਕ ਹੋਰ ਗੱਲ ਵੀ ਸੁਣੀ ਹੈ, ਮੰਮੀ ਦੱਸੀ ਜਾਂਦੀ ਸੀਗੀ ਵੀ ਤੇਰਾ ਪਿਓ ਕਿੱਥੇ ਭੱਜ ਗਿਆ, ਕਿਸੇ ਤੀਵੀਂ ਨੂੰ ਲੈ ਕੇ ਤਾਂ ਨਹੀਂ ਭੱਜ ਗਿਆ?
ਮੇਰੀ ਗੱਲ ਸੁਣ ਲੈ, ਆਪਦੀ ਨਾ ਜ਼ਬਾਨ ਨੂੰ ਲਗਾਮ ਦੇ ਲਾ। ਮੇਰੇ ਪਿਓ ਨੂੰ ਨਾ ਬਾਹਲਾ ਕੁਝ ਬੋਲਣ ਦੀ ਲੋੜ ਨਹੀਂ ਹੈਗੀ, ਨਾਲ ਜਿੱਥੇ ਮਰਜ਼ੀ ਜਾਵੇ ਤੈਨੂੰ ਕੀ?
ਹਾਂ ਹੁਣ ਕੀ ਹੋਇਆ, ਅੱਗ ਲੱਗੀ, ਭਾਂਬੜ ਮਚਿਆ?
ਵੈਸੇ ਤੇਰੇ ਮੂੰਹ ਲੱਗਣ ਦਾ ਕੋਈ ਫਾਇਦਾ ਤਾਂ ਹੈ ਨਹੀਂਗਾ। ਮੂੰਹ
ਤਾਂ ਮੈਂ ਤਾਂ ਨਹੀਂ ਕਿਹਾ ਆ ਕੇ ਮੇਰੇ ਮੂੰਹ ਲੱਗ, ਤੂੰ ਹੀ ਆਈ ਹੈ ਮੇਰੇ ਨਾਲ ਗੱਲ ਕਰਨ।
ਬਕਵਾਸ ਕਰਦੀ ਆ।
ਚਾਰ ਇਹਨੂੰ ਦੋ ਸੁਣਾ ਕੇ ਦੋ ਨਾ ਵਧੀਆ ਰਹਿੰਦੀ ਹੈ ਇਹ। ਹੁਣ ਪਿਓ ਦਾ ਨਾਮ ਸੁਣ ਕੇ ਕਿਵੇਂ ਭੱਜੀ ਗਿਆ, ਲੜਨ ਨੂੰ ਫਿਰਦੀ ਰਹਿੰਦੀ ਹੈ, ਆਹ ਕੰਮ ਕਰ ਲਾ ਉਹ ਕਰ ਲਾ, ਨੌਕਰ ਸਮਝ ਰੱਖਿਆ ਮੈਨੂੰ ਦੱਸ। ਚੱਲ ਕਰਾਂ ਮੈਂ ਆਪਦਾ ਰੋਟੀ ਟੁਕਾ ਆਪ ਬਣਾਈ ਜਾਊਗੀ, ਇਹਨੂੰ ਵੀ ਪਤਾ ਲੱਗੇ ਕੰਮ ਕਿਵੇਂ ਹੁੰਦੇ ਨੇ।
ਦੀਦੀ, ਕਿੰਨੀਆਂ ਗਲੀਆਂ ਸੁੰਨੀਆਂ ਨੇ ਹਨਾ, ਕੋਈ ਘਰਾਂ ਤੋਂ ਬਾਹਰ ਹੀ ਨਹੀਂ ਨਿਕਲਦਾ।
ਤੁਹਾਨੂੰ ਪਤਾ ਤਾਂ ਕੰਮੋ ਪਿੰਡ ਵਾਲਿਆਂ ਦਾ, ਇਹ ਤਾਂ ਅੰਦਰ ਅੰਦਰ ਹੀ ਰਹਿੰਦੇ ਨੇ।
ਹਰਪ੍ਰੀਤ।
ਮਨਿੰਦਰ ਕਿਵੇਂ ਆ ਮਨਿੰਦਰ?
ਸਤਿ ਸ਼੍ਰੀ ਅਕਾਲ ਦੀਦੀ।
ਠੀਕ ਹੈ।
ਵਧੀਆ, ਕਿਵੇਂ ਆ? ਹਾਂ ਠੀਕ ਹੈ, ਵਧੀਆ। ਹੋ ਠੀਕ ਹੈ ਮੰਮਾ?
ਹਾਂਜੀ ਹਾਂਜੀ, ਠੀਕ ਹੈ, ਵਧੀਆ।
ਤੂੰ ਕਿਵੇਂ, ਕਿੱਧਰ ਜਾਈ ਜਾਂਦੀ ਆ?
ਅਸੀਂ ਤਾਂ ਗੁਰੂ ਘਰ ਜਾਂਦੇ ਸੀਗੇ।
ਅੱਛਾ।
ਹਾਂ, ਉਹ ਚਿੱਤ ਜਿਹਾ ਨਾ ਊਂ ਹੀ ਹੋਇਆ ਪਿਆ ਸੀਗਾ, ਮੈਂ ਕਿਹਾ ਚੱਲ ਗੁਰੂ ਘਰ ਜਾਇਆ ਮੈਂ ਮੱਥਾ ਟੇਕ ਆਵਾਂ।
ਨਹੀਂ ਵਧੀਆ ਗੱਲ ਸਾ, ਗੁਰੂ ਘਰ ਤਾਂ ਜਾਇਆ ਕਰ, ਨਾਲੇ ਪਾਠ ਕਰਿਆ ਕਰ, ਤੇਰੇ ਲਈ ਵਧੀਆ ਹੈ ਤਾਂ।
ਹਾਂ।
ਨਾਲੇ ਮਨ ਨੂੰ ਕੀ ਹੋ ਗਿਆ, ਠੀਕ ਤਾਂ ਹੈ ਸਾਰਾ ਕੁਝ?
ਹਾਂ।
ਇਹ ਤਾਂ ਉਹੀ ਟੈਨਸ਼ਨ ਲਈ ਜਾਂਦੇ ਰਹਿੰਦੇ ਆ।
ਬਸ ਉਹ ਰਿਪੋਰਟਾਂ ਜੀਆਂ ਕਰਾਈਆਂ ਸੀਗੀਆਂ ਨਾ, ਥੋੜਾ ਜਿਹਾ ਇਹਨਾਂ ਦਾ ਬੇਬੀ ਵੀਕ ਹੈਗਾ।
ਹਾਂ, ਉਹ ਦੱਸਦੀ ਸੀ ਮੈਨੂੰ। ਚੱਲ ਕੋਈ ਨਾ ਹਰਪ੍ਰੀਤ, ਸਾਰਾ ਕੁਝ ਆਪੇ ਸੈੱਟ ਹੋ ਜਾਊਗਾ ਹਨਾ, ਜਦੋਂ ਰੱਬ ਨੇ ਏਡੀ ਵੱਡੀ ਖੁਸ਼ੀ ਦਿੱਤੀ, ਅੱਗੇ ਵੀ ਤਾਂ ਉਹੀ ਸੰਭਾਲੂਗਾ।
ਹਾਂ, ਇਹ ਤਾਂ ਹੈ ਮਨਿੰਦਰ।
ਤੂੰ ਫਿਕਰ ਨਾ ਕਰਿਆ ਕਰ, ਜਿੰਨੀ ਟੈਨਸ਼ਨ ਲੈਣੀ ਹੈ ਸਗੋਂ ਉਨਾ ਹੀ ਅਸਰ ਪੈਂਦਾ ਜਵਾਕ ਤੇ।
ਖਾਂਦੇ ਪੀਂਦੇ ਤਾਂ ਕੁਛ ਹੈ ਨੀ ਗੇ।
ਫਿਰ ਤੇਰੀ ਜ਼ਿੰਮੇਵਾਰੀ ਹੈ, ਤੈਨੂੰ ਕਾਹਦੇ ਵਾਸਤੇ ਇਹਨਾਂ ਦੇ ਘਰੇ ਭੇਜਿਆ?
ਲੈ ਓਕੇ ਘਰੇ ਭੇਜਿਆ, ਰੋਟੀ ਦਿੰਨੀ ਹੈ ਤਾਂ ਨਹੀਂ ਖਾਣੀ, ਫਰੂਟ ਕੱਟ ਕੇ ਦਿੰਨੀ ਆ ਉਹ ਨਹੀਂ
ਹੂੰ।
ਓਹੋ ਮਨਿੰਦਰ, ਉੱਪਰ ਦੀ ਉੱਪਰ ਚੀਜ਼ਾਂ ਲਿਆ ਕੇ ਦੇਈ ਜਾਂਦੇ ਆ।
ਖਾਣੇ, ਦੁੱਧ ਉਹ ਨਹੀਂ ਪੀਣਾ।
ਹੁਣ ਇੰਨਾ ਕਿੱਥੋਂ ਖਾਧਾ ਨਾ, ਤੈਨੂੰ ਵੀ ਪਤਾ।
ਚੱਲ ਕੋਈ ਨਾ, ਤੂੰ ਨਾ ਥੋੜਾ ਥੋੜਾ ਖਾ ਲਿਆ ਕਰ, ਪਰ ਖਾ ਲਿਆ ਕਰ, ਜਵਾਬ ਨਾ ਦਿਆ ਕਰ ਕਿਸੇ ਚੀਜ਼ ਨੂੰ।
ਠੀਕ ਹੈ।
ਤੇ ਨਾਲੇ ਕਾਲਾ ਮੰਮੀ ਨੂੰ ਛੱਡਿਆ ਆ?
ਹਾਂ, ਗਿਆ ਹੋਇਆ।
ਅੱਛਾ, ਆਇਆ ਨਹੀਂ ਅਜੇ?
ਨਹੀਂ, ਹਜੇ ਤੱਕ ਆਇਆ ਨਹੀਂਗਾ। ਉਹ ਗਾਹਾਂ ਕੋਈ ਕੰਮ ਹੋ ਗਿਆ ਸੀ, ਉੱਧਰ ਗਿਆ ਹੋਇਆ।
ਅੱਛਾ, ਹਾਂ, ਗਾਹਾਂ ਕੰਮ ਹੋ ਗਿਆ ਹੋਊਗਾ ਕੋਈ।
ਹਾਂ।
ਚੱਲ ਕੋਈ ਨਾ, ਆ ਜਾਊਗਾ ਫਿਰ। ਹੁਣ ਤਾਂ ਘਰੇ ਤੇਰੇ ਕੋਲ ਕੋਈ ਹੈ ਵੀ ਨਹੀਂ ਹੈਗਾ ਹਨਾ?
ਵੀਰਾ ਕਿਤੇ ਹੋਰ ਵਗ ਗਿਆ?
ਨਹੀਂ ਨਹੀਂ, ਕੋਈ ਗਾਂਹ ਆਪਦਾ ਕੰਮ, ਆਪਦਾ ਕੋਈ ਕੰਮ ਪੈ ਗਿਆ ਹੋਊਗਾ ਉਹਨੂੰ।
ਕੰਮ ਸੀਗਾ। ਹਾਂ,
ਅੱਛਾ ਅੱਛਾ।
ਹਾਂ, ਤੇ
ਘਰੇ ਤਾਂ ਬਸ ਕੋਈ ਨਹੀਂ, ਮੈਂ ਤੇ ਕੰਮੋਂ ਹੀ ਆ।
ਨਾਲੇ ਕੰਮ ਹੁਣ ਘਰੇ ਕੋਈ ਨਹੀਂ ਹੈਗਾ, ਹੁਣ ਤੂੰ ਇਹਦਾ ਜ਼ਿਆਦਾ ਧਿਆਨ ਰੱਖਣਾ ਚੰਗਾ।
ਟੈਨਸ਼ਨ ਨਾ ਲਓ ਦੀਦੀ ਜੀ, ਹੁਣ ਘਰੇ ਕੋਈ ਨਹੀਂ ਨਾ ਹੁੰਦਾ, ਹੁਣ ਤਾਂ ਇਹਨਾਂ ਦਾ ਮੈਂ ਬਹੁਤ ਜ਼ਿਆਦਾ ਖਿਆਲ ਰੱਖੂੰਗੀ।
ਹਾਂ, ਤੈਨੂੰ ਜ਼ਿੰਮੇਵਾਰੀ ਦਿੱਤੀ ਹੋਈ ਆ, ਦੇਖ ਲੈ ਮੇਰੇ ਭਰੋਸੇ ਤੇ ਤੈਨੂੰ ਇਹਨਾਂ ਨੇ ਘਰੇ ਰੱਖਿਆ ਤੇ ਮੇਰਾ ਭਰੋਸਾ ਨਾ ਤੋੜਦੀ ਤੂੰ।
ਨਹੀਂ ਨਹੀਂ ਜੀ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋਗੇ।
ਮਨਿੰਦਰ, ਤੂੰ ਫਿਕਰ ਨਾ ਕਰ, ਕੰਮੋਂ ਤਾਂ ਬਿਨਾਂ ਕਹੀ ਮੇਰਾ ਪੂਰਾ ਧਿਆਨ ਰੱਖਦੀ ਆ।
ਚੱਲ ਵਧੀਆ, ਐ ਤਾਂ ਕੁੜੀ ਸਿਆਣੀ ਆ, ਮੈਂ ਤਾਂ ਹੀ ਤੇਰੇ ਕੋਲ ਭੇਜਿਆ ਜੇ ਮੈਨੂੰ ਇਹ ਸਿਆਣੀ ਲੱਗੀ। ਨਾਲੇ ਵਿਚਾਰੀ ਘਰੋਂ ਵੀ ਠੀਕ ਆ, ਨਾਲੇ ਇਹਦਾ ਟਾਈਮ ਪਾਸ ਤੇਰੇ ਕੋਲ ਹੋ ਜਾਂਦਾ ਹਨਾ।
ਹਾਂ।
ਮੈਂ ਨਾਲੇ ਐਂ ਕਹਿੰਦੀ ਸੀ, ਤੂੰ ਭੂਆ ਨੂੰ ਕਰਦੇ ਫੋਨ, ਭੂਆ ਆ ਜੂਗੀ, ਹੁਣ ਤਾਂ ਬਹੁਤ ਟਾਈਮ ਹੋ ਗਿਆ। ਚਲ ਇੰਨੇ ਨਾਲ ਤੈਨੂੰ ਤਾਂ ਸਹਾਰਾ ਹੈਗਾ, ਕਈ ਵਾਰ ਇਕੱਲੀ ਹੁੰਨੀ ਆ ਘਰੇ, ਨਹੀਂ ਜੀ ਲੱਗਦਾ।
ਹੋਰ ਪਹਿਲਾਂ ਤਾਂ ਚਾਚੀ ਸੀ, ਚਾਚੀ ਹੁੰਦੇ ਮੈਨੂੰ ਕੋਈ ਟੈਨਸ਼ਨ ਨਹੀਂ ਸੀਗੀ।
ਹੂੰ।
ਹੁਣ ਕਰੂੰਗੀ ਭੂਆ ਨੂੰ ਫੋਨ ਘਰੇ ਜਾ ਕੇ।
ਚੱਲ ਕੋਈ ਗੱਲ ਨੀ, ਮੰਮੀ ਵੀ ਆ ਜੂਗੀ ਤੇਰੇ ਕੋਲ, ਜੇ ਨਾ ਭੂਆ ਆਈ ਤਾਂ ਮੰਮੀ ਨੂੰ ਫੋਨ ਕਰਦੀ, ਤੇਰੇ ਕੋਲ ਆ ਜੂਗੀ 10-15 ਦਿਨ।
ਹਾਂ, ਚਾਚੀ ਨੇ ਮੈਨੂੰ ਕਹਿ ਕੇ ਗਈ ਸੀਗੀ।
ਅੱਛਾ।
ਹਾਂ, ਕਹਿੰਦੀ ਮੈਂ ਆ ਜਾਊਂਗੀ 4-5 ਦਿਨਾਂ 'ਚ, ਤੇ ਮੈਂ ਕਿਹਾ ਕੋਈ ਗੱਲ ਨੀ, ਤੁਸੀਂ ਜਾ ਆਓ ਕਿਰਾ ਘਰੇ।
ਹੋਰ ਮੈਂ ਤਾਂ ਆਪ, ਅਸੀਂ ਹੁਣੀ ਆਏ ਆ, ਲਾਡੀ ਨੂੰ ਹਸਪੀਟਲ ਲੈ ਕੇ ਗਏ ਸੀਗੇ।
ਕਿਉਂ, ਕੀ ਹੋ ਗਿਆ ਲਾਡੀ ਨੂੰ?
ਪਤਾ ਨਹੀਂ ਆ ਸਿਰ ਦੁਖਣ ਲੱਗਿਆ ਸੀਗਾ ਕੱਲ ਦਾ, ਫਿਰ ਹੁਣ ਸਵੇਰ ਦੀ ਵੀਕਨੈਸ ਹੀ ਵਾਲੀ ਹੋਈ ਪਈ ਸੀਗੀ, ਉੱਠਿਆ ਹੀ ਨਹੀਂ ਜਾ ਰਿਹਾ ਸੀਗਾ ਉਹਨਾਂ ਤੋਂ। ਫਿਰ ਅਸੀਂ ਉਹਨਾਂ ਨੂੰ ਹਸਪੀਟਲ ਲੈ ਕੇ ਗਏ, ਡਾਕਟਰ ਕਹਿੰਦੇ ਚਲੋ ਜ਼ਿਆਦਾ ਡਰਨ ਵਾਲੀ ਗੱਲ ਤਾਂ ਨਹੀਂ ਹੈਗੀ, ਕੋਈ ਬਾਹਰੋਂ ਕੁਛ ਗਲਤ ਖਾ ਪੀ ਲਿਆ ਉਹਦੇ ਕਰਕੇ ਹੋ ਗਿਆ ਹਨਾ, ਤੇ ਦਵਾਈ ਦਿੱਤੀ ਆ ਤੇ ਕਹਿੰਦੇ 4-5 ਦਿਨਾਂ ਤੱਕ ਦਿਖਾ ਜਿਓ।
ਦੀਦੀ ਮੌਸਮ ਵੀ ਬਦਲਦਾ ਗਾ ਨਾ, ਤਾਂ ਵੀ ਹੋ ਜਾਂਦਾ ਫੀਵਰ ਵਗੈਰਾ, ਸਾਰਿਆਂ ਨੂੰ ਹੀ ਹੋ ਰਿਹਾ।
ਨਹੀਂ, ਹਾਂ ਹੋਇਆ ਨਹੀਂ, ਹੁਣ ਹਸਪੀਟਲ ਹੀ ਆ ਲਾਡੀ?
ਨਾ ਨਾ, ਆ ਗਏ ਘਰੇ ਲਿਆਂਦੇ ਸੀਗੇ ਤੇ ਬਸ ਡਾਕਟਰ ਨੇ ਬੋਤਲ ਬਾਤਲ ਉੱਥੇ ਹੀ ਲਾਤੀ ਸੀਗੀ, ਨਾਲ ਦਵਾਈ ਦੇਤੀ, ਕਹਿੰਦੇ 4-5 ਦਿਨਾਂ ਤੱਕ ਦਿਖਾ ਦਿਓ।
ਅੱਛਾ, ਚੱਲ ਦਵਾਈ ਦੂਈ ਧਿਆਨ ਨਾਲ ਦੇਈ ਜਾਈਓ, ਠੀਕ ਹੈ?
ਹਾਂ, ਦਵਾਈ ਤਾਂ ਬਸ ਧਿਆਨ ਨਾਲ ਦੇਵਾਂਗੇ, ਹੁਣ ਧਿਆਨ ਰੱਖਾਂਗੇ ਕਿ ਮੌਸਮ ਇਹੋ ਜਿਹਾ ਹੋਇਆ ਪਿਆ ਹਨਾ।
ਹਾਂ, ਤੇ ਜਵਾਕਾਂ ਦਾ ਵੀ ਧਿਆਨ ਰੱਖੀ, ਜਵਾਕ ਠੀਕ ਨੇ?
ਚੱਲ ਕੋਈ ਗੱਲ ਨੀ, ਤੁਸੀਂ ਜਾਓ ਫਿਰ ਹਨਾ। ਹਾਂ ਹਾਂ, ਬਹੁਤ ਵਧੀਆ ਨੇ, ਨਾਲ ਤੈਨੂੰ ਤਾਂ ਯਾਦ ਕਰਦੀ ਹੁੰਦੀ ਆ ਉਹ, ਕਹਿੰਦੀ ਮੰਮੀ ਕੋਲ ਜਾਣਾ।
ਅੱਛਾ,
ਮੈਂ ਕੋਈ ਗੱਲ ਨਹੀਂ ਪੁੱਤ, ਮਿਲਵਾ ਕੇ ਲਿਆ।
ਕਿੰਨੇ ਬੱਚੇ ਦੀ ਤੁਹਾਡੇ?
ਚਾਰ ਜਵਾਕ ਆ ਜੀ, ਤਿੰਨ ਕੁੜੀਆਂ ਤੇ ਇੱਕ ਮੁੰਡਾ।
ਚਲੋ ਵਧੀਆ।
ਹਾਂ ਚਲੋ ਠੀਕ ਹੈ, ਮੈਂ ਫਿਰ ਮਿਲਦੀ। ਚੰਗਾ ਹਰਪ੍ਰੀਤ,
ਚੰਗਾ ਮਨਿੰਦਰ, ਚੱਲ ਧਿਆਨ ਰੱਖੀ, ਠੀਕ ਹੈ?
ਤੂੰ ਵੀ ਆਦਾ ਧਿਆਨ ਰੱਖੀ, ਧਿਆਨ ਰੱਖੀ ਚੰਗਾ ਮਾੜਾ ਜਿਹਾ।
ਚੰਗਾ,
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਆ ਜਾ ਕੰਮੋ।
ਦੀ ਦਸਵਾ ਚੰਗਾ ਹਨਾ।
ਹਾਂ ਕੰਮੋ।
ਉਧਰ ਰੋਟੀ ਟੁੱਕ ਮਨਿੰਦਰ ਕਰ ਲਈ।
ਕੀ ਬੁੜਬੁੜ ਜੇ ਕਰਦੀ ਆਉਣੀ ਹੈ?
ਕੁਛ ਨਹੀਂ ਮੰਮੀ, ਮੈਂ ਤਾਂ ਬਸ ਇਹੀ ਕਹੀ ਜਾਂਦੀ ਸੀਗੀ ਵੀ ਘਰ ਦੇ ਸਾਰੇ ਕੰਮ ਨਿਬੜ ਗਏ, ਉਧਰ ਰੋਟੀ ਟੁੱਕ ਮਨਿੰਦਰ ਕਰ।
ਕਿਹੜੇ ਕੰਮ ਨਿਬੜ ਗਏ? ਹੁਣ ਤੂੰ ਕੰਮ ਨੂੰ ਜਵਾਬ ਕਿਉਂ ਦਿੱਤਾ?
ਕੰਮ ਨੂੰ ਕੀ ਜਵਾਬ ਦਿੱਤਾ ਮੰਮੀ? ਹੱਦ ਕਰੀ ਜਾਂਦੇ ਹੋ, ਮੇਰੀ ਗੱਲ ਸੁਣੋ। ਆ ਸੰਨੀ ਮੈਂ ਰਲਾ ਕੇ ਹਟੀ ਆ, ਝਾੜੂ ਪੋਚਾ ਮੈਂ ਕਰਤਾ, ਜੂਠੇ ਭਾਂਡੇ ਮੈਂ ਮਾਂਜਤੇ, ਹੋਰ ਕੰਮ ਰਹਿ ਕੀ ਗਿਆ? ਰੋਟੀ ਟੁੱਕ ਦਾ ਕੰਮ ਤਾਂ ਮਨਿੰਦਰ ਕਰ ਹੀ ਸਕਦੀ ਹੈ।
ਤੂੰ ਕਿਉਂ ਉਹਦੇ ਨਾਲ ਬਹਿਸ ਕਰਦੀ ਹੁੰਦੀ ਹੈ? ਤੈਨੂੰ ਮੈਂ ਕਿੰਨੇ ਵਾਰੀ ਕਿਹਾ ਹੈ ਵੀ ਤੈਨੂੰ ਜਿਹੜਾ ਕੰਮ ਕਹਿੰਦੀ ਹੁੰਦੀ ਹੈ ਤੂੰ ਕਰ ਦਿਆ ਕਰ, ਤੈਂ ਹੋਰ ਕਰਨਾ ਵੀ ਕੀ ਹੈ? ਕੰਮ ਹੀ ਕਰਨੇ ਆ।
ਕਮਾਲ ਦੀ ਗੱਲ ਹੈ ਮੰਮੀ, ਉਹ ਘਰੇ ਵਿਹਲੀ ਬੈਠੀ ਰਹੇ, ਉਹਨੂੰ ਕੰਮ ਨੂੰ ਨਾ ਕਿਹੋ, ਸਾਰਾ ਦਿਨ ਮੈਨੂੰ ਭਜਾਈ ਰੱਖਿਓ।
ਮੈਂ ਤਾਂ ਕਦੇ ਦੇਖਿਆ ਨਹੀਂ ਵੀ ਸਾਰਾ ਦਿਨ ਤੈਨੂੰ ਹੀ ਉਹ ਕੰਮ 'ਚ ਪੀੜੀ ਜਾਂਦੀ ਹੈਗੀ।
ਮੰਮੀ, ਹੋਰ ਆਖੇ ਘਰ ਦਾ ਕੰਮ ਕਰਦਾ ਕੌਣ ਹੈ? ਮੈਂ ਹੀ ਕਰਦੀ ਹੁੰਨੀ ਆ। ਜੇ ਅੱਜ ਆਪ ਕੰਮ ਕਰ ਲੂਗੀ, ਕਿਤੇ ਨੀ ਉਹਦੇ ਹੱਡ ਪੈਰ ਟੁੱਟਣ ਲੱਗੇ।
ਬਸ ਆਹੀ ਜਲੂਸ ਕਢਾਇਆ ਕਰੋ ਲੋਕਾਂ 'ਚ ਰੋਜ਼, ਚੰਗਾ? ਰੋਜ਼ ਐਂ ਕੁੱਕੜੋ ਕੁੱਕੜੀ ਹੋ ਜਾਇਆ ਕਰੋ ਕੰਮ ਪਿੱਛੇ ਹੀ। ਨਾ ਕੰਮ ਕੋਈ ਆਪਣੇ ਗਵਾਂਢੀ ਕਰੂ ਆ ਕੇ, ਮੈਨੂੰ ਐਂ ਦੱਸੀ।
ਗਵਾਂਢੀ ਤਾਂ ਨਹੀਂ ਕਰਦੇ, ਆਪਾਂ ਨੂੰ ਹੀ ਕੰਮ ਕਰਨਾ ਪੈਣਾ। ਨਾਲੇ ਮਾਤਾ ਹਮੇਸ਼ਾ ਨਾ ਦੋਨਾਂ ਜਵਾਕਾਂ ਨੂੰ ਵੱਧ ਹੀ ਰੱਖਦੀ ਹੁੰਦੀ ਹੈ, ਤੇ ਤੁਸੀਂ ਮੈਨੂੰ ਕੰਮ ਵੱਧ ਕਰਾਉਂਦੇ ਹੋ, ਉਹਨੂੰ ਲਾਡਾਂ ਪਿਆਰਾਂ ਨਾਲ ਰੱਖਦੇ ਹੋ, ਕੀ ਗੱਲ?
ਲਾਡਾਂ ਪਿਆਰਾਂ ਨਾਲ ਤਾਂ ਮੈਂ ਕਿਸੇ ਨੂੰ ਵੀ ਨਹੀਂ ਰੱਖਦੀ, ਬਸ ਇਹ ਤਾਂ ਮੇਰੀਆਂ ਇੱਕ ਮਜਬੂਰੀਆਂ ਨੇ। ਬਾਹਲਾ ਮੇਰਾ ਦਿਮਾਗ ਨਾ ਖਾ, ਜਿਹੜਾ ਕੰਮ ਉਹ ਤੈਨੂੰ ਕਹਿੰਦੀ ਹੈ ਨਾ ਕਰ ਲਾ। ਮੈਨੂੰ ਤਾਂ ਸੱਚੀ ਤੁਸੀਂ ਕਮਲੀ ਕੀਤਾ ਪਿਆ।
ਮੈਨੂੰ ਤਾਂ ਲੱਗਦਾ ਪਾਗਲ ਤਾਂ ਮੈਂ ਹੋ ਜਾਣਾ ਇਸ ਟੱਬਰ 'ਚ ਰਹਿ ਕੇ। ਕਰ ਦਿੰਨੀ ਆ। ਆਹੀ ਕਹਿਣਾ ਸੀਗਾ ਤੁਸੀਂ ਰੋਟੀ ਟੁੱਕ ਬਾਰੇ, ਜੇ ਹੋਰ ਕੋਈ ਕੰਮ ਰਹਿੰਦਾ ਉਹ ਵੀ ਦੱਸ ਦਿਓ, ਉਹ ਵੀ ਕਰ ਲਾਂਗੀ ਮੈਂ। ਬਾਰ-ਬਾਰ ਤੁਸੀਂ ਮੈਨੂੰ ਮਿਹਣੇ ਤਾਂ ਨਾ ਮਾਰਿਓ ਵੀ ਕੰਮ ਨਹੀਂ ਕੀਤਾ।
ਰੋਟੀ ਟੁੱਕ ਤੋਂ ਬਾਅਦ ਨਾ ਭਾਂਡੇ ਮਾਂਜਣ ਵਾਲੇ ਹੋਣਗੇ, ਉਹ ਆਪੇ ਮਾਂਜ ਲਈਂ, ਉਦੋਂ ਨਾ ਕਹਾਈ ਮੈਥੋਂ।
ਨੌਕਰਾਣੀ ਲੱਗੀ ਆ ਇਸ ਘਰ ਦੀ।
ਨੌਕਰਾਣੀ, ਹੋਰ ਤੈਨੂੰ ਮਹਾਰਾਣੀ ਬਣਾਊ ਮੈਂ ਇਸ ਘਰ ਦੀ।
ਲਾਵਾਂ ਸਿੰਦਰਪਾਲ ਨੂੰ ਫੋਨ, ਜੇ ਚੱਕੂਗੀ।
ਹੈਲੋ।
ਹੈਲੋ।
ਹਾਂ ਕੰਮੋ।
ਹਾਂਜੀ ਮੈਡਮ, ਕਿਵੇਂ ਹੋ?
ਨਹੀਂ ਬਸ ਠੀਕ ਆ ਮੈਂ ਤਾਂ, ਤੂੰ ਦੱਸ।
ਕੀ ਹੋ ਗਿਆ, ਮੂਡ ਜਿਹਾ ਖਰਾਬ ਆ ਤੁਹਾਡਾ?
ਬਸ ਮੇਰਾ ਤਾਂ ਮੂਡ ਆਈ ਰਹਿੰਦਾ ਹੈਗਾ। ਚੱਲ ਤੂੰ ਗੱਲ ਦੱਸ ਅੜੀਏ, ਕਿਉਂ ਫੋਨ ਕੀਤਾ?
ਬਾਹਲੇ ਅੱਕੇ ਜਿਹੇ ਪਏ ਹੋ।
ਮੈਂ ਤਾਂ ਸੱਚੀ ਦੁਨੀਆ ਤੋਂ ਅੱਕੀ ਪਈ ਆਂ। ਮੇਰਾ ਤਾਂ ਹੁਣ ਸੱਚੀ ਜਿਉਣ ਨੂੰ ਜੀ ਨਹੀਂ ਕਰਦਾ ਹੈਗਾ।
ਮੇਰੀ ਚਲੋ ਇਹੋ ਜਿਹੀਆਂ ਗੱਲਾਂ ਨਹੀਂ ਕਰਦੇ ਹੁੰਦੇ। ਮੇਰੀ ਗੱਲ ਸੁਣੋ।
ਸੁਣਾ।
ਪਹਿਲਾਂ ਤਾਂ ਮੈਂ ਤੁਹਾਡਾ ਕਦੋਂ ਦਾ ਫੋਨ ਟਰਾਈ ਕਰੀ ਹਾਂ, ਤੁਹਾਡਾ ਫੋਨ ਬਿਜੀ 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 ਆ ਰਿਹਾ ਗਾ। ਤੇ
ਨਹੀਂ ਬੀਜੀ, ਮੈਂ ਤਾਂ ਕਿਸੇ ਨੂੰ ਨਹੀਂ ਫੋਨ ਕਰਦੀ ਸੀਗੀ। ਹਾਂ।
ਮੇਰੀ ਗੱਲ ਸੁਣੋ, ਮੈਂ ਤੇ ਹਰਪ੍ਰੀਤ ਗੁਰੂ ਘਰ ਜਾ ਰਹੀਆਂ ਸੀਗੀਆਂ।
ਹਾਂ।
ਰਾਹ 'ਚ ਸਾਨੂੰ ਮਨਿੰਦਰ ਮਿਲੀ ਸੀ।
ਅੱਛਾ।
ਮਨਿੰਦਰ ਤੇ ਹਰਪ੍ਰੀਤ ਗੱਲ ਕੁਛ ਇਸ ਤਰ੍ਹਾਂ ਕਰ ਰਹੀਆਂ ਸੀ ਵੀ ਕਾਲਾ ਗਿਆ ਵਿਆ ਗਾ ਉੱਧਰ, ਹਾਂ, ਵੀ ਹੋ ਜੂਗਾ ਕੰਮ, ਹੋ ਜੇ ਤਾਂ ਵਧੀਆ।
ਹਾਂ। ਹੂੰ।
ਇਸ ਤਰ੍ਹਾਂ ਗੱਲ ਹੋ ਰਹੀ ਸੀ ਇਹਨਾਂ ਵਿੱਚ ਕੁਛ, ਮੈਂ ਪੁੱਛਿਆ ਵੀ ਸੀ।
ਕਿੱਧਰ ਗਿਆ ਹੋਇਆ ਉਹ? ਹਾਂ।
ਪਤਾ ਨਹੀਂ ਹੈਗਾ, ਕਿਉਂਕਿ ਜਿਹੜੀ ਇੱਧਰ ਉਹ ਚਾਚੀ ਆਈ ਵੀ ਸੀਗੀ, ਜਸ ਚਾਚੀ, ਉਹ ਵੀ ਚੱਲ ਗਈ ਇੱਥੋਂ।
ਹਾਂ। ਸਮਝ ਗਈ ਮੈਂ। ਅੱਛਾ, ਉੱਜੜ ਗਏ ਉਹ?
ਹਾਂ, ਉਹ ਵੀ ਗਈ ਹੋਈ ਆ, ਕਾਲਾ ਨਾਲ ਗਿਆ ਵਿਆ।
ਚੱਲ ਸ਼ੁਕਰ ਹੈ।
ਕੁਛ ਇਹ ਹੋਰ ਕਰਦੇ ਫਿਰਦੇ ਆ, ਲੱਭਦੇ ਫਿਰਦੇ ਆ ਕੁਛ।
ਇਹ ਦੋਨੇ ਕਿੱਥੇ ਗਏ ਹੋਏ ਬਈ ਇਕੱਠੇ?
ਮੈਨੂੰ ਪੂਰੀ ਗੱਲ ਦਾ ਨਹੀਂ ਪਤਾ ਹੈਗਾ, ਗੱਲ ਵਿੱਚੋਂ ਕੀ ਹੈ। ਮੈਂ ਪੁੱਛਿਆ ਜ਼ਰੂਰ ਸੀ, ਪਰ ਉਹਨਾਂ ਨੇ ਮੇਰੇ ਪੱਲੇ ਨਹੀਂ ਪਾਇਆ ਕੁਛ।
ਹਮ,
ਮੈਂ ਤਾਂ ਇਹ ਕਹਿ ਰਹੀ ਹਾਂ ਵੀ ਜੇ ਕੋਈ ਗੱਲਬਾਤ ਇੱਦਾਂ ਦੀ ਆ ਤਾਂ ਤੁਸੀਂ ਮੈਨੂੰ ਪਹਿਲਾਂ ਰਾਹ ਪਾ ਦਿਓ, ਮੈਂ ਚੁਕੰਨੀ ਰਹੂੰਗੀ।
ਚੱਲ ਕੋਈ ਨੀ। ਫਿਰ ਹੁਣ ਮੈਂ ਤੈਨੂੰ ਕੀ ਦੱਸਾਂ। ਚੱਲ ਕੋਈ ਨੀ, ਤੈਨੂੰ ਜਿਹੜੀ ਵੀ ਕੋਈ ਗੱਲ ਪਤਾ ਲੱਗਦੀ ਹੈ ਨਾ, ਬਸ ਜੇ ਤੈਨੂੰ ਮਾੜੀ ਵੀ ਸੁਰਲ ਬਿਰਲ ਲੱਗਦੀ ਹੈ ਵੀ ਉਹਦੀ ਮਾਂ ਮਨਿੰਦਰ ਦੀ ਤੇ ਕਾਲਾ ਕਿੱਥੇ ਗਏ ਨੇ, ਤਾਂ ਬਸ ਤੂੰ ਇਸ ਗੱਲ ਦਾ ਪੂਰਾ ਧਿਆਨ ਰੱਖੀ।
ਉਹ ਤਾਂ ਉਹ
ਹਰਪ੍ਰੀਤ ਤੋਂ ਪੁੱਛ ਨਾ, ਇਹਨੂੰ ਪੁੱਛ ਵੀ ਕਾਲਾ ਕਿੱਥੇ ਗਿਆ।
ਮੈਂ ਪੁੱਛਿਆ ਗਾ, ਉਹਦਾ ਤਾਂ ਫੋਨ ਹੀ ਨਹੀਂ ਚੱਕਦਾ।
ਗੱਲੀ ਗੱਲੀ ਉਹਨੂੰ ਗੱਲੀ ਗੱਲੀ ਬੜਿਆ ਕੇ ਪੁੱਛ।
ਉਹ ਤਾਂ ਫੋਨ ਹੀ ਨਹੀਂ ਚੱਕਦਾ। ਜੇ ਉਹ ਹਰਪ੍ਰੀਤ ਦਾ ਫੋਨ ਚੱਕੂਗਾ ਫੇਰ ਹੀ ਹੈ।
ਹਾਂ, ਇਹਨੂੰ ਤਾਂ ਪਤਾ ਹੀ ਹੋਊ ਕਿੱਥੇ ਗਿਆ ਨਾ ਗਿਆ, ਇਹ ਤੇਰੇ ਤੋਂ ਗੱਲਾਂ ਲੁਕਾਉਂਦੇ ਆ।
ਹੁਣ ਲੁਕਾਉਂਦੇ ਹੋ ਸਕਦੇ ਆ, ਮੈਂ ਕਦੋਂ ਕਹਿੰਦੀ ਆ ਵੀ ਨਹੀਂ ਲੁਕਾਉਂਦੇ, ਲੁਕਾਉਂਦੇ ਆ, ਪਰ ਮੈਂ ਪੁੱਛਿਆ ਬਹੁਤ ਵਾਰੀ, ਇਹ ਦੱਸਿਆ ਨਹੀਂ ਹੈਗਾ ਗਾ।
ਹਾਂ, ਸਾਰਾ ਟੱਬਰ ਹੀ ਚਲਾਕਾਂ ਦਾ। ਹਾਂ।
ਚੱਲ ਮੈਂ ਕੋਸ਼ਿਸ਼ ਤਾਂ ਕਰੂੰਗੀ ਵੀ ਮੈਂ ਪਤਾ ਕਰ ਲਾਂ ਹਨਾ ਵੀ ਕਿੱਥੇ ਗਿਆ।
ਹਾਂ।
ਪਰ ਚੱਲ ਕੋਈ ਨਾ, ਮੇਰਾ ਕੰਮ ਸੌਖਾ ਹੋ ਰਿਹਾ, ਨਾਲੇ ਉਹ ਬਲਾ ਟਲੀ ਹੋਈ ਆ, ਇੱਥੇ ਨਗੋਚਾਂ ਕਰੀ ਜਾਂਦੀ ਰਹਿੰਦੀ ਸੀਗੀ।
ਚੱਲ ਠੀਕ। ਚੱਲ ਕੋਈ ਨਾ ਕੰਮੋ, ਮੇਰਾ ਸਿਰ ਬਹੁਤ ਦੁਖੀ ਜਾਂਦਾ, ਤੂੰ ਪਤਾ ਕਰ।
ਚਲੋ ਕੋਈ ਨਾ, ਤੁਸੀਂ ਰੈਸਟ ਕਰੋ, ਚਲੋ ਫਿਰ ਕੋਈ ਗੱਲ ਨਹੀਂ।
ਠੀਕ ਹੈ।
Okay okay. ਹਾਏ ਰੱਬਾ, ਸਾਰਾ ਕੁਝ ਮੇਰੇ ਤੇ ਸੁੱਟ ਦਿੰਦੇ ਹੈਗੇ। ਇਹਦਾ ਵੀ ਸਿਰ ਦੁਖਣ ਲੱਗ ਗਿਆ ਲੈ। ਊਂ ਤਾਂ ਕਹਿੰਦੀ ਮੈਨੂੰ ਕੱਲੀ ਕੱਲੀ ਗੱਲ ਦੀ ਖਬਰ ਚਾਹੀਦੀ ਆ, ਜਦੋਂ ਇਹਨੂੰ ਫੋਨ ਲਾਵੋ ਇਹਦੀ ਚੂਲ ਵਿੰਗੀ। ਇਹ ਵੀ ਬੜਾ ਗੁੱਸਾ ਚੜਾਉਂਦੀ ਹੈਗੀ। ਚੱਲ ਮਨਾ, ਪੇਮੈਂਟ ਵੀ ਲੈਣੀ ਹੈ, ਤੂੰ ਆਪ ਹੀ ਮੱਥਾ ਮਾਰ, ਕੰਧਾਂ ਨਾਲ ਟੱਕਰ ਆਪ ਹੀ ਮਾਰ, ਆਪ ਹੀ ਪਤਾ ਕਰਨਾ ਪਊ ਤੈਨੂੰ।